ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣ ਲੱਗੇ ਹਾਂ, ਠੀਕ ਹੈ ਜੀ, ਜਾਂ ਬਣਾਉਣ ਜਾ ਰਹੇ ਹਾਂ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਵੀਰ ਸਤਨਾਮ ਸਿੰਘ ਉਹਨਾਂ ਦੇ ਇਸ ਕਿੱਲੇ ਤੋਂ ਆਪਾਂ ਪਸ਼ੂ ਤੁਹਾਨੂੰ ਜਦੋਂ ਵੀ ਨਵੇਂ ਆਉਂਦੇ ਆ ਤੇ ਦਿਖਾ ਦਈਦੇ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਟੋਟਲ 6-7 ਨਗ ਦਿਖਾਉਣੇ ਆਪਾਂ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਝੋਟੀਆਂ ਨੇ ਤੇ ਪੰਜ ਕੁ ਵਹਿੜਾਂ ਦਿਖਾਵਾਂਗੇ। ਪਸ਼ੂ ਸਾਰੇ ਸੂਏ ਸਵਾਏ ਆ ਤੇ ਜੇਕਰ ਕੋਈ ਗੱਭਣ ਨਗ ਹੋਇਆ ਤੇ ਵਿੱਚ ਇਹ ਤੁਹਾਨੂੰ ਡਿਟੇਲ ਆ, ਪੂਰੀ ਜਾਣਕਾਰੀ ਮਿਲ ਜੂਗੀ। ਸੋ ਕੱਲੇ ਕੱਲੇ ਪਸ਼ੂ ਦਾ ਰੇਟ ਭਾਅ ਪੜਤਾ ਖੋਲ ਕੇ ਤੋਰ ਕੇ ਤਸੱਲੀ ਦੇ ਨਾਲ ਦਿਖਾ ਦਿਆਂਗੇ ਤੇ ਬਾਕੀ ਰੇਟ ਮੁੱਲ ਜਿਹੜੇ ਬਿਲਕੁਲ ਵਾਜਬ ਜਾਇਜ਼ ਹੀ ਹੁੰਦੇ ਆ। ਤੇ ਬਾਕੀ ਆਪਣਾ ਤਾਲਮੇਲ ਜਿੱਥੇ ਵੀ ਕਿਸੇ ਵੀਰ ਦਾ ਬਹਿੰਦਾ ਹੋਇਆ ਤੁਸੀਂ ਬਿਠਾ ਲਿਓ, ਠੀਕ ਆ। ਤੇ ਇਹ ਅੱਜ 6-7 ਨਗ ਹੋਣਗੇ। ਆਓ ਕਰਦੇ ਹਾਂ ਗੱਲਬਾਤ ਵੀਰ ਸਤਨਾਮ ਸਿੰਘ ਉਹਨਾਂ ਦੇ ਨਾਲ, ਲੈਂਦੇ ਆ ਕੀ ਜਾਣਕਾਰੀ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰ ਜੀ?
ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ।
ਸ਼ੁਕਰ ਹੈ ਮਾਲਕ ਦਾ ਜੀ। ਪ੍ਰਤਾਪ ਸਿੰਘ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ, ਮਹਾਰਾਜ ਬਾਬਾ ਬੁੱਢਾ ਸਾਹਿਬ ਦਾ ਮੇਲਾ ਚੱਲਣ ਡਿਆ, ਸਾਰਿਆਂ ਦੇ ਚੜ੍ਹਦੀ ਕਲਾ ਰੱਖੇ ਮਹਾਰਾਜ ਸੱਚੇ ਪਾਤਸ਼ਾਹ।
ਬਿਲਕੁਲ ਵੀਰ, ਬਿਲਕੁਲ।
ਹਾਂ, ਤਕੜੇ ਹੋ ਗਏ।
ਹਾਂ, ਸ਼ੇਅਰ ਕਰਿਆ ਕਰੋ ਹੈ।
ਸ਼ੇਅਰ ਸ਼ੂਰ ਕਰਿਆ ਕਰੋ। ਹਾਂ।
ਚੰਗਾ ਜੀ। ਅੱਛਾ ਸਤਨਾਮ ਵੀਰ, ਜਿੱਦਾਂ ਜ਼ਿਕਰ ਕੀਤਾ ਟੋਟਲ 7 ਕੁ ਨਗ ਨੇ ਅੱਜ, 5 ਵਹਿੜਾਂ ਤੇ 2 ਮੱਝਾਂ, ਸੋਏ ਸਵਾਏ ਸਾਰੇ।
ਹਾਂਜੀ ਹਾਂਜੀ, ਦੋ ਮੱਝਾਂ ਜੀ। ਸਾਰਾ ਮਾਲ ਸੂਇਆ ਵੀਰ ਜੀ।
ਠੀਕ ਆ ਜੀ।
ਹਾਂਜੀ, ਮੁੱਲ ਬਿਲਕੁਲ ਨਹੀਂ ਨਹੀਂ ਗਈ।
ਤੇ ਮੁੱਲ ਫਿਰ ਉਹੀ ਛੋਟੇ ਛੋਟੇ ਜਿਹੇ ਐਂ। ਠੀਕ ਆ।
ਨਿੱਕੇ ਨਿੱਕੇ ਹੀ ਅੱਜ ਸੰਧੂ ਸਾਹਿਬ, ਇੰਨੇ ਇੰਨੇ ਹੀ ਵੱਧ ਮੁੱਲ ਨਹੀਂ ਕਿਉਂ ਨੇ ਆ।
ਹੈਂ ਬਸ ਆਹੋ, ਇੰਨੇ ਨੇ ਕਹਿ ਕੇ ਕਿਤੇ ਇੰਨੇ ਨੇ ਨਾ ਕਰ
ਨਾ ਨਾ, ਇੰਨੇ ਹੀ ਰਹਿਣਗੇ, ਇੰਨੇ ਨੂੰ ਇੰਨੇ ਹੋ ਜਾਣੇ ਆ।
ਨਹੀਂ ਨਹੀਂ ਨਹੀਂ, ਐਵੇਂ ਨਹੀਂ।
ਚੱਲ ਚੱਲ ਕੱਢ ਦੋ ਨਿਚੋੜ ਅੱਜ ਫਿਰ।
ਹਾਂ।
ਲੈ ਵੀ ਵੀਰ ਸਤਨਾਮ, ਸ਼ੁਰੂਆਤ ਕਰ ਲਈਏ ਨਾਲ ਦੀ ਨਾਲ ਹੀ।
ਹਾਂ, ਹਾਂਜੀ,
ਪਹਿਲੇ ਨੰਬਰ ਤੋਂ ਜਿਹੜੀ ਆਹ ਮੱਝ ਖੜੀ ਆਪਣੇ ਕੋਲ, ਪਹਿਲਣੀ ਆ, ਬਹੁਤ ਛੇ ਦੰਦ ਦਾ ਦੋਸਤੋ, ਪਹਿਲਾ ਸੂਆ ਝੋਟੀ ਸੂਈ ਆ।
ਪਹਿਲਾ ਸੂਆ ਝੋਟੀ ਵੀਰ ਜੀ ਸੂਈ ਜੀ। ਹਾਂਜੀ, ਛੇ ਦੰਦ
ਦਿਨ ਕਿੰਨੇ ਕੁ ਹੋ ਗਏ ਅੱਜ?
ਆ ਬੱਚਾ ਜੀ। ਇਹ ਹੁਣ ਕੋਈ ਭਾਵੇਂ ਭੈਣ ਭਰਾ ਨੂੰ 15 ਦਾ ਗੇਲੇ, 10 ਦਾ ਗੇਲੇ, 20 ਦਾ ਗੇਲੇ।
ਆ ਵੱਡਾ ਬੱਚਾ।
ਹਾਂਜੀ,
ਲਓ ਜੀ, ਸੋ ਦਸਾਂ ਦਾ ਕੋਈ 15 ਦਿਨਾਂ ਦਾ ਐਸਟੀਮੇਟ ਲਾ ਲਿਓ, ਠੀਕ ਹੈ ਜੀ। ਆ ਮਗਰ ਕੱਟੀ ਇਹਨਾਂ ਦੇ ਕੱਟਾ, ਕੱਟਾ ਹੈ ਮਗਰ।
ਨਹੀਂ ਜੀ, ਕਟਾ ਜੀ। ਹਾਂਜੀ,
ਅੱਛਾ, ਤੇ ਸਤਨਾਮ ਕਿੰਨੇ ਕੁ ਦੁੱਧ ਤੇ ਚੱਲਣ ਡਈ ਹੈ ਝੋਟੀ?
ਇਹਦੇ ਵਿੱਚ ਹੁਣ 7 ਕਿਲੋ ਦੁੱਧ ਆ।
7 ਕਿਲੋ ਜਿਹੜਾ ਨੈਟ ਵੀ ਤਿਆਰ ਆ।
ਹਾਂਜੀ, ਇਹ ਜਿਹੜਾ ਮਤਲਬ ਭਾਂਡੇ 'ਚ ਪੈਂਦਾ ਦੁੱਧ, ਉਹਦੀ ਗੱਲ ਕਰਦੇ ਆਪਾਂ।
ਠੀਕ ਹੈ ਜੀ। ਲਓ ਵੀ, ਠੀਕ ਹੈ ਜੀ, 7 ਕਿਲੋ ਦੁੱਧ ਜਿਹੜਾ ਕਿਸਾਨ ਵੀਰੋ ਇਸ ਝੋਟੀ ਦੇ ਥੱਲੇ ਹਾਜ਼ਰ ਆ। ਆਹ ਫੇਸ ਕੁਆਲਿਟੀ ਵੇਖੋ, ਚਿਹਰਾ ਵੇਖੋ। ਹਾਂ, ਸੋ ਸਿੰਗ ਸੁੰਗ ਪੂਰਾ ਗੁਲਾਈ ਦੇ ਵਿੱਚ ਆ ਤੇ ਕਿਤੇ ਨਾ ਕਿਤੇ ਨਾਰਮਲ ਨਰਮ ਸੇਵਾ ਦੇ ਵਿੱਚੋਂ ਆਈ ਹੈ ਜੀ।
ਸੇਵਾ ਦੇ ਵਿੱਚ ਜੀ ਹੈ ਹੀ ਨਹੀਂ, ਬੰਦੇ ਦੇ ਹੀ ਬਹੁਤ ਤਕੜੇ, ਪਰ ਮਾਲ ਵਾਲੇ ਬਿਲਕੁਲ ਸੇਵਾ ਨਹੀਂ ਸੀ ਇੱਥੋਂ।
ਹਾਂ, ਵੀ ਉਹ ਤਾਂ ਵੇਂਦੇ ਰਹੇ ਵੀਰ ਵੀ ਝੋਟੀ ਬਣ ਗਈ ਸਾਡੀ, ਝੋਟੀ ਬਣ ਗਈ, ਸੂਪ ਹੀ ਆ।
ਆਹ ਝੋਟੀ ਬਣ ਗਈ। ਹਾਂ, ਟੀਕਾ ਟੂਕਾ ਵੀ ਬੜਾ ਚੰਗਾ ਭਰਾਉਂਦੇ ਮਾਲ ਨੂੰ, ਤੇ ਪਰ ਸ਼ੌਂਕ ਹੈਗਾ, ਪਰ ਸਾਂਭ ਸੰਭਾਲ ਦਾ ਸ਼ੌਂਕ ਕੋਈ ਨਹੀਂ ਹੈਗਾ।
ਹਾਂਜੀ ਹਾਂਜੀ। ਲਓ ਜੀ,
ਲਾਓ ਆ ਵੀ ਇੱਕ ਪਾਸੇ ਤੂੜੀ ਵੀ ਤੇ ਇੱਕ ਪਾਸੇ ਮਾਲ, ਪਤਾ ਇੰਨਾ ਤਵਾਰ ਹੀ ਹੱਦ।
ਚਲੋ ਜਿੱਡੀ ਕੁ ਬਰੀਕੀ ਜਾਂ ਝੋਟੀ ਝੋਟੀ ਸੰਭੀ ਸੁੰਭੀ ਉੱਥੇ ਫਿਰ।
ਸਫਾਈ ਬੜੀ ਤੇ ਚਵਾ ਵੀਰ ਜੀ ਕਿਤੇ ਲੱਗਾ ਝੋਟੀ ਨੂੰ, ਤੇ ਠੰਡੀ ਕਿਤੇ ਜਦੋਂ ਮਰਜ਼ੀ ਭਾਵੇਂ ਏਦਾਂ ਹੀ ਥਾਪੀ ਮਾਰ ਕੇ ਏਡੀ ਠੰਡੀ ਕਰਦਾ।
ਲਓ ਜੀ, ਆਹ ਲਓ ਜੀ, ਇੱਕ ਸਾਰ ਲੇਵਾ ਬਿੰਦੀਆਂ ਵਾਲਾ, ਠੀਕ ਹੈ ਜੀ।
ਹਾਂਜੀ,
ਤੇ ਬਾਕੀ 7 ਕਿਲੋ ਦੁੱਧ ਜਿਹੜਾ ਦੋਸਤੋ ਭਾਂਡੇ 'ਚ ਪੈਂਦਾ, ਬਾਲਟੀ 'ਚ ਪੈਣ ਵਾਲਾ ਦੁੱਧ ਸਤਨਾਮ ਆਂਦਾ, ਉਹ ਦੱਸਾਂਗੇ, ਠੀਕ ਆ।
ਹਾਂਜੀ, ਦੁੱਧ ਵੀ ਜੇ ਝੋਟੀ ਚੱਲ ਗਈ ਕਿ ਸਾਈ ਕੋਲ ਤੇ ਭਾਵੇਂ ਝੋਟੀ ਕੋਈ 10 ਕਿਲੋ ਦੁੱਧ ਹੀ ਚੋਲੇ, ਕਿਉਂ ਵੱਡੇ ਢਾਂਚੇ ਦੀ ਆ, ਬਰੀਕੀ ਬਰੂਕੀ ਬੂਥੀ ਬਾਥੀ ਬਹੁਤ ਚੰਗੀ ਆ ਤੇ ਹੈ ਵੀ ਕਾਗਜ਼ ਵਰਗੀ ਚੌੜੀ ਵੇਖੋ।
ਹਾਂਜੀ ਹਾਂਜੀ, ਵਾਹ, ਬਿਲਕੁਲ ਬਿਲਕੁਲ।
ਸਿਰਫ ਇਹਨਾਂ ਵੀ ਸੇਵਾ ਨਹੀਂ ਹੈਗੀ ਬਿਲਕੁਲ, ਆ ਅੰਦਰ ਬਾਜ ਬਾਜ ਕੇ ਲਾਲ ਹੋਈ ਪਈ ਆ।
ਹਾਂ, ਲਾਲ ਹੋਈ ਪਈ, ਇੱਕੇ ਥਾਂ ਤੇ ਬੰਨਤੀ ਆ ਤੇ ਉਹ ਨਟ ਵੀ ਵਿੰਗਾ ਹੋ ਗਿਆ ਹੋਣਾ।
ਹਾਂਜੀ, ਟੀਨਾ ਵਾਲੇ ਵੱਜੀ ਨਾ। ਹਾਂ, ਉਹਦੇ ਵਾਕਿਆ
ਤਾਂ ਨਹੀਂ ਕਾਲੀ ਜੀ ਦੇ ਕੋਲ ਚਲੇ ਗਈ ਤੂੰ ਭਾਅ ਸੂਤ ਕਰ ਜਿਹੜਾ ਕੰਮ ਕਰਨ ਵਾਲਾ।
ਆ ਭਾਅ ਬਿਲਕੁਲ ਹੀ
ਤੇ ਇਹ ਸਤਨਾਮ ਕਿੰਨੇ ਦੀ ਦੇ ਦਾਂਗੇ ਅੱਜ ਆਪਾਂ?
ਮੁੱਲ ਵੀ ਨਹੀਂ ਜੇ ਝੋਟੀ ਭਾਵੇਂ ਪੈਣ ਬਾਹਰ ਪੈਣ ਮੰਗ ਲਈਏ, ਬਾਹਰ ਮੰਗ ਲਈਏ, ਮੁੱਲ 60,000, 2000 ਛੋੜ, 58,000 ਦੀ ਬਿਲਕੁਲ ਜਾਇਜ਼ ਜਾਇਜ਼ ਨਿਗਾਹ।
ਹਾਂ, 58 ਦੀ।
ਮੁੱਲ ਬੂਥੀ ਵੇਖੋ ਝੋਟੀ ਪਤਲੀ
ਇਹਦੇ ਸਾਨੂੰ ਤਾਂ ਕਦਰ ਹੀ ਕੋਈ ਨਹੀਂ ਛੱਡੀ, ਮੁੱਲ ਹੁਣ ਕੀ ਘੱਟ ਕਰਾਂ।
ਇਹ ਤਾਂ ਐਵੇਂ ਸਿਗਮਾ ਫੀਡ ਪਾਈ ਰਾਤੋਂ ਰਾਤ।
ਨਾ ਸਿਗਮਾ
ਹਾਂ, ਇਹੋ ਹੀ ਗੱਲ ਬਣੀ ਆ। ਫਿਰ ਦੋ ਛੱਡ ਦਾਂਗੇ ਹੁਣ ਇਹਦੇ ਵਿੱਚੋਂ ਵੀ।
ਠੀਕ ਆ, 58 ਚੋਂ ਵੀ 56 ਦੀ।
ਹਾਂ, 56,000 ਦੀ ਉੜਦੀ ਜਾਊਗੀ ਹੁਣ, ਇਹਦੋਂ ਘੱਟ ਵੱਧ ਨਹੀਂ ਕੋਈ।
ਬਿਲਕੁਲ ਜਾਇਜ਼ ਜੀ, ਬਿਲਕੁਲ ਜੀ, ਛੋਟਾ ਜਿਹਾ ਮੁੱਲ ਟੋਕਰਾ।
ਇਹੋ ਇਹਨਾਂ ਭਾ ਟੋਕਰਾਂ ਵਾਲਾ ਭਾਅ ਵਾ,
ਲਓ
ਹਾਂ, ਇਹ
ਮਿਲਣਾ ਨਹੀਂ ਹਾਂ,
ਦੋਸਤੋ, ਸੱਜਰ ਝੋਟੀ ਆ ਤੇ ਮੁੱਲ ਵੀਰਾਂ ਦਾ ਵੀ ਤੋਕੜਾਂ ਨਾਲ ਕਰਤਾ। ਬਾਕੀ ਅੱਗੇ ਮੇਰਾ ਵੀਰ ਕਿਸੇ ਨੇ ਹੱਥ ਕ ਮਾਰ ਲਿਆ ਨਾ ਮਹੀਨਾ ਕੇ ਨੂੰ ਤੇ ਪਛਾਣ ਚ ਨਹੀਂ ਆਉਣੀ ਵੀ ਚੰਗੀ ਸੇਵਾ ਵਾਲਾ ਡੰਗਰ।
ਪੂਰੀ ਫੁੱਲ ਕੁਆਲਿਟੀ ਵਾਲੀ ਝੋਟੀ ਜੀ। ਢਿੱਡ ਭਰ ਗਿਆ ਨਾ, ਚਰੂ ਚੂਰ ਕਰਮਾ ਹੀ ਬਹੁਤ ਆ।
ਸੋ ਚੰਗੀ ਆ ਝੋਟੀ, ਸਾਰੀ ਚੰਗੀ ਆ, 56,000 ਦੀ, ਮਗਰ ਕੱਟਾ, 7
ਹਾਂਜੀ, ਹਾਂ,
ਬਾਕੀ ਇਹ ਸੰਧੂ ਸਾਹਿਬ, ਇਹ ਦੰਦਾਂ 'ਚ ਆ ਚਲੋ
ਕਿਲੋ ਦੁੱਧ।
ਪਿਓਰ ਛੇ ਦੰਦ ਆ, ਮੂੰਹ ਥੋੜਾ ਔਖਾ ਫੜਾਉਂਦੀ ਆ ਇਹ ਬਿਲਕੁਲ ਛੇ।
ਮੂੰਹ ਔਖਾ ਡਰਦੀ ਆ ਨਾ ਆਪਣੇ ਆਹ ਆਹ ਵੇਖੋ, ਇਹ ਕਹਿਣ ਦੀਆਂ ਗੱਲਾਂ ਨਹੀਂ
ਇੱਧਰ ਦੇਖੋ, ਇੱਧਰ ਆ ਪਾਸੇ
ਆਹੋ, ਕੰਨੀਆਂ ਨਹੀਂ ਬਰਾਬਰ
ਆ ਵੇਖੋ। ਹਾਂਜੀ,
ਕੰਨੀ
ਲਓ ਜੀ, ਕੰਨੀ
ਹਾਂ
ਖਲੋਤੀ ਆ, ਆ ਦੁੱਧ ਵਾਲੇ ਖਲੋਤੇ ਆ,
ਤਾਂ ਤੋੜੀ ਨਹੀਂ, ਤੋੜੀ ਨਹੀਂ ਕੰਨੀ।
ਹਾਂ,
ਬਿਲਕੁਲ ਛੇ ਦੰਦ ਆ।
ਲਓ ਵੀ ਮੂੰਹ ਛੇ ਦੰਦ ਦਾ, ਕਿਤੇ ਇਹ ਨਾ ਕੋਈ ਵੀਰ ਸਮਝੇ ਵੀ ਯਾਰ ਪੱਕੀ ਉਮਰ ਦੀ।
ਨਾ ਨਾ ਦੱਸਾਂਗੇ ਉਹ ਜੋ ਹੋਵੇ ਨਾ।
ਕੋਈ ਨਹੀਂ ਜਿਹੜਾ ਦੇਣਾ ਸਤਨਾਮ ਸੋਹਣੇ ਰੇਟ ਸੁੱਟਤਾ, ਮੇਰਾ ਵਿਆਹ ਸੁੱਟਣ ਨੂੰ ਜੀ ਨਹੀਂ ਕਰਦਾ।
ਹਾਂ
ਜਿਹੜੇ ਲੱਛਣ ਬਣੇ ਸਤਨਾਮ ਤੇ ਅੱਜ ਪਾਣੀ 'ਚ ਬਹਿ ਗਿਆ, ਮੈਂ ਚੱਲ ਜਾਣਦੇ ਹੁਣ, ਮੈਂ ਵੀ ਤੂੰ ਓਵਰ ਕਰ ਦਿੰਦਾ।
ਯਾਰ
ਨਹੀਂ, ਚਾਹੀਦਾ ਚਾਹੀਦਾ।
ਮਾਰ ਬਾਬੇ ਦਾ ਮੇਲਾ, ਚਲੋ ਮਾਲ ਵੀ ਸੀ ਰੋਕਣਾ
ਨਹੀਂ ਨਹੀਂ, ਬਿਲਕੁਲ
ਹਾਂ
ਚਲੋ ਨਾਲੇ ਵੀਰ ਜੀ ਲਈ ਰੋਕਣਾ, ਜਲ ਪਾਣੀ ਮਿਲਦਾ
ਬਿਲਕੁਲ
ਹਾਂ,
ਐਵੇਂ ਲੀੜੇ ਨਹੀਂ ਭੈਣ ਭਰਾ ਲਾਉਣੇ।
ਬਿਲਕੁਲ ਜੀ, ਬਿਲਕੁਲ
ਝੋਟੀ ਦਾ ਮੁੱਲ 60 ਪਾਰ ਪਾਈਏ ਵਿਕ ਜੂਗੀ, ਪਰ ਸਾਨੂੰ 56 ਦਾ ਜਲ ਪਾਣੀ ਮਿਲਦਾ, ਲੈਣਾ ਤੇ ਆਪਾਂ ਜਲ ਪਾਣੀ ਆ।
ਬਿਲਕੁਲ ਜੀ, ਬਿਲਕੁਲ।
ਬਸ।
ਠੀਕ ਹੈ ਜੀ। ਲਓ ਜੀ,
ਫਿਰ ਜਿਹੜਾ ਭੈਣ ਭਰਾ ਆ ਗਿਆ ਚੋ ਕੇ ਕਿਤੇ ਰੂਹ ਖੁਸ਼ ਹੋ ਜੂਗੀ।
ਕੋਈ ਛੱਡ ਕੇ ਨਹੀਂ ਜਾਂਦਾ। ਗੱਲ ਵੀ ਇੰਨੇ ਰੇਟ ਦੇ ਵਿੱਚ ਚਲੋ ਗਾਂ ਨਹੀਂ ਚੰਗੀ ਤਰ੍ਹਾਂ ਮਿਲਦੀ।
ਹਾਂ, ਹਾਂਜੀ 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 ਹਾਂ, ਫਿਰ ਬੂਥੀ ਵੇਖੋ ਵੀਰ ਜੀ ਕਿੱਡੀ ਲੰਮੀ ਕੁੜੀ ਦੀ।
ਬਹੁਤ ਵਧੀਆ ਝੋਟੀ ਆ। ਅੱਗੇ ਬਿਲਕੁਲ ਜੀ ਬਿਲਕੁਲ, ਲੰਬਾ ਫੇਸ ਆ ਤੇ ਬਰੀਕੀ ਦੇ ਵਿੱਚ ਆ ਝੋਟੀ।
ਹਾਂ, ਪਤਲੀ ਜੀ ਧੌਣ ਤੇ ਹੈ ਸਾਰੀ ਸੋਹਣਾ ਵਾ, ਸਿਰਫ ਸੇਵਾ ਨਹੀਂ ਘੱਟ ਕਰਕੇ ਆਪਾਂ ਨੂੰ ਰੋਕਣਾ ਮਿਲ ਗਈ, ਆਪਾਂ ਰੋਕਣਾ ਦੇ ਦੇਣੀ ਹੈ ਜੀ।
ਹਾਂ, ਸਹੀ ਹੈ ਜੀ।
ਹਾਂ,
ਲੈ ਵੀਰ ਸਤਨਾਮ, ਅੱਗੇ ਆ ਜਾਈਏ ਤੇ ਸੈਕਿੰਡ ਨੰਬਰ ਤੇ ਆ ਮੱਝ ਆ ਗਈ ਆਪਣੀ।
ਇਹ ਵੀਰ ਜੀ ਤੀਜੇ ਸੂਏ ਮੈਂ ਸੂਈ ਆ, ਇਹਦੇ ਮਗਰ ਵੀ ਕੱਟਾ ਜੀ।
ਦਿਨ ਕਿੰਨੇ ਹੋ ਗਏ ਆ
ਇਹਨੂੰ ਕੋਈ ਸੂਈ ਨੂੰ 12-13 ਦਿਨ ਹੋ ਗਿਆ, ਕੱਟਾ ਬੈਠਾ ਹੈਗਾ ਜੀ।
ਤੇ ਦੁੱਧ ਕਿੰਨੇ ਕਿਤੇ ਚੱਲਣ ਦੇ?
ਦੁੱਧ ਇਹਦੇ ਕੋਲ ਐ ਟਾਈਮ ਦੇ ਵੀਰ ਜੀ 8 ਕਿਲੋ ਹੋਊਗਾ।
8 ਕਿਲੋ।
ਹਾਂਜੀ
ਲਓ ਵੀ 8 ਕਿਲੋ ਦੁੱਧ ਆ, ਕੋਈ 10 12 ਕੁ ਦਿਨਾਂ ਦਾ ਸੂਆ, ਮਗਰ ਇਹਦੇ ਵੀ ਕੱਟਾ ਆ ਗਿਆ, ਠੀਕ ਆ ਜੀ।
ਹਾਂਜੀ, ਕੱਟਾ ਜੀ
ਆ ਬੈਠਾ ਕੱਟਾ ਇਹਦਾ ਹੀ ਆ ਲੰਮੇ ਪਿਆ ਜਿਹੜਾ। ਤੇ ਦੁੱਧ ਕਿੰਨਾ ਦੱਸਿਆ? 10 8।
ਆ ਨਹੀਂ 8 ਵੀਰ ਜੀ, 8 ਜਿਹੜਾ ਚੋਣ ਵਾਲਾ ਦੁੱਧ 8।
ਠੀਕ ਹੈ ਜੀ। 10 ਕੁ ਦਿਨਾਂ ਦੀ ਸੂਈ ਆ, 10 ਕੁ ਦਿਨਾਂ ਦੀ ਸੂਈ ਹੈ ਤੇ 8 ਕਿਲੋ ਦੁੱਧ, ਠੀਕ ਆ।
ਹਾਂ, ਚੋਣ ਮੈਂ ਬੜੀ ਚੰਗੀ ਆ। ਹਾਂਜੀ,
ਬਾਕੀ ਬਣਤਰ ਬੁੰਤਰ ਤੁਸੀਂ ਆ ਚੈੱਕ ਕਰੋ। ਹਾਈਟ ਬੇਸ਼ੱਕ ਮੀਡੀਅਮ ਆ ਪਰ ਵਜਨ ਵੱਟਾ ਪੂਰਾ, ਠੀਕ ਆ।
ਸੰਗਲ ਹੱਡੀ ਦੀ ਆ, ਆ ਰੱਖਦੀ ਆ ਨੀਲੀ ਦਾ ਵੀ ਆ, ਮਤਲਬ ਅੱਖਾਂ ਅੱਖਾਂ ਬਿੱਲੀਆਂ, ਮੁੱਛ ਵੀ ਬੱਗੀ ਆ।
ਠੀਕ ਹੈ ਜੀ, ਵਜਨ ਲੋਡ ਪੂਰਾ।
ਹਾਂ, ਮਗਲੇ ਖੁਰਾਂ ਦੀ
ਬਾਕੀ ਚੋਣ ਜਾਣ ਸਤਨਾਮ ਅਗਲੇ ਪਿਛਲੇ ਥਣਾਂ ਤੋਂ।
ਚੋਣ ਦਾ ਵੀ ਵੀਰ ਜੀ ਚੋਣ ਇੱਕ ਨੰਬਰ, ਚੋ ਕੇ ਨੀ ਕੋਈ ਪਛਾੜਦਾ।
ਠੀਕ ਹੈ ਜੀ।
ਸੌਦਾ ਹੋਣਾ ਉਹ ਮਤਲਬ ਕਰਮਾਂ ਦੀ ਖੇਡ ਵੀ ਹੋਵੇ ਚਾਹੇ ਨਾ ਹੋਵੇ, ਚੋ ਕੇ ਨੀ ਕੋਈ ਪਛਾੜਦਾ।
ਲਓ ਵੀ ਸੋ ਦੋਸਤੋ
ਜਿਹੜਾ ਤੂੰ ਭਾਅ ਕਰਨਾ ਸੌਦਾ ਹੋਣਾ ਨਹੀਂ, ਮੈਂ ਤੇ ਰਹਿਣੀਆਂ ਨਹੀਂ ਕੰਮਾਂ ਤੇ ਤੇ।
ਆਹ ਭਾਅ ਸਿੰਗਲ ਹੱਡੀ ਜੀ, ਕਾਗਜ਼ ਵਰਗੀ ਚੌੜੀ ਵੇਖੋ।
ਹਾਂ,
ਬਿਲਕੁਲ ਪਤਲਾ ਪਿੰਡਾ ਬਿਲਕੁਲ।
ਹਾਂ, ਜਿੱਥੇ ਮਰਜ਼ੀ ਚੁੰਡੀ ਭਰ ਲਓ, ਵੇਖੋ ਫੇਰ ਤੋਂ ਲੱਗਾ, ਜਿੱਥੇ ਮਰਜ਼ੀ ਚੁੰਡੀ ਭਰ ਲਓ।
ਤੇ ਸਤਨਾਮ, ਸੁਬਾਹ ਚਵਾਈ ਫਿਰ ਕਿੰਨੇ ਕੁ ਵਜੇ ਕੀਤੀ?
ਚੁਆਈ ਵੀਰ ਜੀ ਆਪਣੀ ਨਾ ਮਤਲਬ 6 ਵਜੇ ਮੈਂ ਲੱਗ ਪਈਦਾ ਜੀ, ਤੇ ਕੋਈ ਕਿਸੇ ਦੀ 6:30 ਹੋ ਗਈ, ਕਿਸੇ ਦੀ 6:15 ਹੋ ਗਈ।
ਹਾਂਜੀ।
ਚੁਆਈ ਦਾ ਟਾਈਮ ਪੱਕਾ ਆਪਣਾ ਇਹੋ ਹੀ ਆ ਦੋਵਾਂ ਨੇ, ਮੈਂ ਸਵੇਰੇ ਵੀ 6, 6:15, ਸ਼ਾਮਾਂ ਨੂੰ 6, 6:15।
ਠੀਕ ਹੈ ਜੀ।
ਹਾਂਜੀ, ਕੋਈ ਕਮਾਲ ਫਿਰ 8-7 ਨਗਰ ਚੋਣੇ ਤੇ ਟਾਈਮ ਤਾਂ ਬੜਾ ਲੱਗ ਜਾਂਦਾ।
ਇਹ ਸਤਨਾਮ ਦੇਣੀ ਕਿੰਨੇ ਦੀ ਆਪਾਂ ਅੱਜ ਅੱਜ ਆ
ਮੁੱਲ ਵੀਰ ਜੀ ਇਹਦਾ ਵੀ ਰੋਕਣਾ ਹੀ ਆ। ਇਹਦਾ ਵੀ ਮੁੱਲ, ਇਹ ਵੀ ਮੈਂ 65,000 ਦੀ ਦੇ ਦਾਂਗੇ। ਵਜਨ ਵਾਲੀ ਮੈਂ ਮੁੱਲ ਭਾਵੇਂ 70 72 ਕਰਦੇ,
65,000 ਦੀ।
ਕਿੰਨੇ ਦੀ?
65 ਦੀ ਦੇ ਦਾਂਗੇ।
ਤੇ ਨਾਮ ਤੇ ਅੱਜ ਜਾਂਦਾ ਤੂੰ ਸੁੱਖਾ ਪੀ ਲਿਆ ਮੇਲੇ ਦਾ ਕਰਕੇ।
ਭਰਾਵਾ।
ਖਲੋ ਜਾ,
ਇਹੋ ਹੀ ਗੱਲ ਬਣਦੀ ਆ, ਭਾਵ ਦਾ ਦੂਰ ਕਰੀ ਜਾਂਦਾ।
ਇਹ ਕਹਿਣ ਨੂੰ ਤੁਰ ਪਿਆ।
ਰੇਟ ਦੀ ਕਰਦੀ ਆ ਫਿਰ ਹੁਣ।
ਆਹੋ,
ਹਾਂ, ਮੈਨੂੰ ਵੀ ਅਸਰ ਹੋ ਨਾਲ ਹੀ।
ਠੀਕ ਆ, ਠੀਕ ਆ।
63,000 ਦੀ ਸੰਧੂ ਸਾਹਿਬ ਕਰ ਦਿੰਦੇ ਆ।
63,000 ਦੀ। ਚੱਲ ਵਧੀਆ ਵਧੀਆ ਵਧੀਆ।
ਹਾਂ, ਠੀਕ ਆ ਹੁਣ। ਹਾਂ।
ਬੜੀ ਚੰਗੀ।
ਲਓ ਵੀ 63,000 ਦੀ ਹੈ।
ਹਾਂਜੀ।
ਇੱਕ ਪੀ ਕੇ ਗਾਂਹ ਨੂੰ ਤੁਰਦਾ ਤੇ ਇੱਕ ਸੁੱਕਾ ਪੀ ਕੇ ਪਛਾਣ ਨੂੰ ਹੈ।
ਅੱਜ ਤਾਂ ਲੁੱਟਣ ਵਾਲਾ ਕੰਮ ਹੀ ਬਣ ਗਿਆ ਵਾ।
ਇਹ ਲੈ ਲੈ
ਭਾਵ ਸੂਤ ਸੰਧੂ ਸਾਹਿਬ, ਲੁੱਟਣ ਵਾਲਾ ਕੰਮ ਹੀ ਅੱਜ ਬਣ ਗਿਆ।
ਹਾਂ
ਜਿਹੜੀ ਗੱਲ ਕੋਈ ਕਹਿਣ ਵਾਲੀ ਹੈ ਨੀ ਗੀ।
ਹਾਂ,
ਜੇ ਇੰਨਾ ਭਾਅ ਹੈਗਾ ਦੱਸ ਦੇ ਤੂੰ ਆਪ ਹੀ।
ਨਹੀਂ ਚੰਗੀ ਹੈ
ਵਜਨ ਵੇਖੋ ਕਿੰਨਾ,
ਹਾਂ
63,000 ਦੀ।
ਦੁੱਧ ਵੀ ਮੈਂ 10 ਕਿਲੋ ਕਰ ਜਾਣਾ, ਮੈਲਾ ਮੂਲਾ ਮਾਰ ਕੇ 10 ਕਿਲੋ ਦੁੱਧ ਕਰ ਜੂ।
ਥੋੜਾ ਵਜਨ ਵਟਾ ਬਹੁਤ ਆ ਮੈਂ ਤਾਂ, ਠੀਕ ਆ ਜੀ। ਹਾਸੇ ਨਾਲ ਹਾਸਾ ਤੇ ਗੱਲਾਂ ਨਾਲ ਗੱਲਾਂ।
ਹਾਂਜੀ
ਬਾਕੀ 8 ਕਿਲੋ ਭਾਂਡੇ 'ਚ ਪੈਂਦਾ ਦੁੱਧ, ਵਜਨ ਲੋਡ ਪੂਰਾ ਮੈਂ ਦਾ, ਪੂਰੀ ਡਬਲ, ਠੀਕ ਆ ਜੀ।
ਹਾਂਜੀ। ਚੋਣ ਇੱਕ ਨੰਬਰ ਦੀ, ਥੱਲੇ ਤੁਹਾਨੂੰ ਵੇਖੋ ਕਿੱਡਾ ਲਬੋ ਚੜਿਆ।
ਤੇ ਜਿਹੜੀ ਆਪਾਂ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਕਹੀਏ ਝੋਟੀ, ਉਹ ਵੀ ਚੰਗੀ ਖਰੀ ਆ। ਤੇ ਚੱਲ ਜਿਹੜਾ ਪਸ਼ੂ ਰਾਜੀ ਵਜਨ ਲੋਡ ਵਾਲਾ, ਉਹਨੂੰ ਰਾਜੀ ਦੱਸਣਾ ਚਾਹੀਦਾ, ਠੀਕ ਆ।
ਹਾਂਜੀ
ਤੇ ਬਾਕੀ ਤੁਹਾਡੇ ਸਾਹਮਣੇ, ਠੀਕ ਆ, ਬੱਗੀ ਮੁੱਛ ਦੀ ਆ, ਨੀਲੀ ਕ੍ਰਾਸ ਅੰਗ ਦੇ ਵਿੱਚ ਤੇ ਪੂਰੇ ਲੋਡ ਦੇ ਵਿੱਚ ਆ, ਚੰਗੀ ਥਣਾ ਚਵਾਈ ਦੀ, ਅਗਲੇ ਪਿਛਲੇ ਥਣਾ ਦੀ ਓਕੇ ਰਿਪੋਰਟ ਆ, ਕੋਈ ਭਰਾ ਤਸੱਲੀ ਕਰੇ।
ਹਾਂਜੀ।
ਇੱਧਰ ਸਤਨਾਮ ਆ ਜਾਈਏ ਤੇ ਇੱਕ ਸਾਹੀਵਾਲ ਅੰਗ ਦੇ ਵਿੱਚ ਆ ਵਹਿੜ ਆ ਗਈ।
ਇਹ ਵੀ ਹਾਂਜੀ, ਇਹ ਦੂਜਾ ਵੀਰ ਜੀ ਸ਼ਾਹੀ ਆ, ਪਰਸੋਂ ਸ਼ਾਮ ਦੀ ਵੀਰ ਜੀ ਸੂਈ ਆ ਜੀ।
ਅੱਛਾ ਜੀ, ਪਰਸੋਂ ਸ਼ਾਮ ਦੀ।
ਹਾਂਜੀ, ਬੱਚਾ ਮਗਰ ਆ ਤੇ 8 ਕਿਲੋ ਦੇ ਕੋ ਬੋਲਾ ਆਣਾ ਹਟਾ।
ਅੱਛਾ ਜੀ, 8 ਕਿਲੋ।
ਹਾਂਜੀ, ਉਹ ਤੇ ਕਿਹੜੇ ਗੱਲਾਂ, ਚੋਣ ਤੇ ਮਾੜੀ ਲੈਣੀ ਨਹੀਂ ਤੇ ਬਿਨਾਂ ਵੰਗੇ ਤੋਂ ਵੱਛੀ ਚੋਣੇ ਆ।
ਚੋਣ ਚਾਣ ਵੀਰ ਕਿਵੇਂ ਆ? ਠੀਕ ਹੈ ਜੀ। ਉਹ ਇੱਕ ਵਾਰੀ ਤੁਸੀਂ ਥਾਣੇ ਲੱਗ ਗਏ ਹੋ, ਦੇਖੋ, ਠੀਕ ਆ ਜੀ, ਮੁੱਠੀ ਥਣ ਤੇ ਮਗਰ ਇੱਕ ਬੱਚਾ ਜਿਹਾ ਲੱਗਾ ਨਾ ਵੀਰ ਸਤਨਾਮ, ਉਹ ਤਾਂ ਵੈਸੇ ਬੱਚਾ ਮਾਸ ਜਿਹਾ ਲੱਗਾ ਹੁੰਦਾ।
ਅੱਛਾ, ਨਹੀਂ ਉਹ ਵਗਦਾ ਨਹੀਂ ਵੀਰ ਜੀ, ਉਹ ਛੋਟਾ ਆਵੇ। ਹਾਂਜੀ ਹਾਂਜੀ।
ਬਾਕੀ ਚਾਰੇ ਥਣ, ਠੀਕ ਆ ਜੀ, ਵਰਦੇ ਚਾਰੇ ਥਣ। 8 ਕਿਲੋ ਬੋਲਾ ਆਇਆ ਅੱਜ, ਤੀਜੇ ਦਿਨ ਦੀ ਸੂਈ, ਥੱਲੇ ਮਗਰ ਬੱਚਾ ਤੇ ਦੂਜਾ ਸੂਆ ਵੈੜ।
ਲਓ ਜੀ। ਹਾਂਜੀ
ਰੰਗ ਬਿਲਕੁਲ ਜਿਵੇਂ ਆਪਾਂ ਕਹਿ ਦਈਏ ਨਾ ਵੀ ਗੁੜ ਵਰਗਾ, ਦੇਸੀ ਗੁੜ ਵਰਗਾ ਗਾੜਾ ਜਿਹੜਾ, ਠੀਕ ਹੈ ਜੀ, ਡਾਰਕ।
ਹਾਂਜੀ ਹਾਂਜੀ। ਇਹ ਚੰਗੀ ਵਧੀਆ ਐ, ਮਤਲਬ ਨਿੱਗਰ ਬਣ ਜਾਂਦੀ ਕਰਮ ਵਾਲੀ ਤੇ ਚਵਾਬ ਸੋਹਣੇ ਪਰੇ ਖੇਡਾ ਲੱਗਾ।
ਠੀਕ ਹੈ ਜੀ। ਲਓ ਵੀ ਕਰੋ ਚੈੱਕ, ਠੀਕ ਹੈ। ਸੋ ਸਾਹੀਵਾਲ ਅੰਗ ਦੇ ਵਿੱਚ ਕਿਸਾਨ ਵੀਰੋ ਇਹ ਵੈੜ ਸੈਕਿੰਡ ਟਾਈਮਰ, ਦੂਜਾ ਸੂਆ ਸੂਈ ਆ ਤੇ ਤੀਜਾ ਦਿਨ, ਮਗਰ ਬੱਚਾ, ਠੀਕ ਹੈ ਜੀ। ਸੋ 8 ਕਿਲੋ ਬੋਲਾ ਨੋਟ ਤੁਸੀਂ ਕਰ ਲਓ। ਬਾਕੀ ਅੱਗੇ ਸੇਵਾ ਚੰਗੀ ਰਹੀ।
ਆ ਜਾਓ ਭਾਜੀ, ਆਵੇ ਬੱਚੇ ਦਾ ਜੇ ਨਾੜੂ ਨਾਲ।
ਆਹ ਵੇਖੋ ਗਿੱਲਾ ਨਾੜੂ ਬੱਚੇ ਦਾ ਜੀ।
ਆ ਬਲੈਕ ਰੰਗ ਚ, ਲਓ ਜੀ, ਆ ਜਿਹੜਾ ਬਲੈਕ ਰੰਗ ਦੇ ਵਿੱਚ ਬਿਲਕੁਲ ਨਾੜੂ ਗਿੱਲਾ ਬੱਚੇ ਦੇ ਨਾਲ ਆ, ਇਹ ਬੱਚਾ ਇਸੇ ਵੈੜ ਦਾ, ਠੀਕ ਹੈ।
ਹਾਂਜੀ, ਆਹ ਉਰਲਾ।
ਠੀਕ ਆ। ਲੈ ਵੀ ਵੀਰ ਸਤਨਾਮ, ਇਹਦੀ ਕੀ ਡਿਮਾਂਡ ਰਹੂਗੀ, ਲੈਣ ਦੇਣ ਕੀ ਕਰੀਏ?
ਇਹਦੀ ਡਿਮਾਂਡ ਵੀ ਜੀ ਭਾਵੇਂ ਮੁੱਲ ਤੇ 50 55 ਕਰ ਲਈਏ।
ਹਾਂ।
ਇਹ ਵੀ ਉੜਦੀਆਂ ਦਾ ਕੰਮ ਵੀ 45 ਦੀ ਦੇ ਦੇਣੀ।
ਯੈਸ ਨੋ?
ਜੈਸ ਨੂੰ ਜੀ।
ਹਜੇ ਨਹੀਂ ਹੋਈਗੀ।
ਲੈ।
45 ਦੀ ਨਹੀਂ, 42,000 ਦੀ ਸੰਧੂ ਸਾਹਿਬ ਦਵਾਂਗੇ, ਇਹ ਰੱਸਾ ਵੀ ਨਹੀਂ ਗਾਇਆ ਲਿਆਣ ਕੇ ਬਦਲਿਆ ਸੀ।
ਆਹ 42 ਦੀ ਦਵਾਂਗੇ।
42 ਦੀ ਉੜਦੀ ਜਾਊ, ਹੁਣ ਉੜਦੀਆਂ ਵਾਲਾ ਹੋਣਾ ਹੀ ਕੰਮ।
ਆਹੋ, ਹੁਣ ਹੁਣ ਆ ਫਿਰ ਹੁਣ ਐਂਡ ਕੰਮ ਆ।
ਹਾਂ ਹਾਂ,
ਹਾਂਜੀ।
42,000 ਦੇ ਵਿੱਚ ਕਿਸਾਨ ਵੀਰੋ ਇਹ ਮਿਲ ਜੂਗੀ ਤੁਹਾਨੂੰ, ਠੀਕ ਆ।
ਦੋ ਦਿਨ ਚਲੋ ਜ਼ਿਆਦਾ ਨਹੀਂ, 12 13 ਕਿਲੋ ਮਾਮੂਲੀ ਦੇਈ ਜਾਣਾ ਜੀ।
ਠੀਕ ਆ ਜੀ।
ਹਾਂਜੀ।
ਲਓ ਵੀ 42,000 ਦੇ ਵਿੱਚ ਇਹ ਸੌਦਾ ਮਿਲੂ। ਇੱਕ ਜਰਸੀ ਅੰਗ ਦੇ ਵਿੱਚ ਦਿਖਾਉਣੇ ਆ।
ਹਾਂਜੀ, ਇਹ ਵੀ ਜੀ ਪਹਿਲਾਂ ਸੂਆ 6 ਦੰਦ ਜੀ।
ਬਿਸਕੁਟੀ ਜਿਹਾ ਕਲਰ ਆ, ਜਿਵੇਂ ਆਪਾਂ ਨਾਰਮਲੀ ਕਿਤੇ ਭੈਣਾਂ ਮੇਰੀਆਂ ਜਾਣ ਕਿਤੇ ਕੱਪੜਾ ਕੁਪੜਾ ਲੈਣ ਤੇ ਦੁਕਾਨਦਾਰ ਨੂੰ ਕਹਿਣਗੇ ਬਿਸਕੁਟੀ,
ਬੇਸਕੁੜੀ ਹਾਂ।
ਜਾਣਗੇ।
ਤੇ ਸਫਾਈ ਵੇਖੋ ਕਿੰਨੀ ਹੈ ਜੀ।
ਉਵੇਂ ਦਾ ਮੈਨੂੰ ਕੱਪੜਾ ਲੱਤਾ ਦਿਖਾਓ। ਤੇ ਬਾਕੀ ਆ ਕਰੋ ਚੈੱਕ ਇੱਕ ਵਾਰੀ, ਠੀਕ ਆ ਜੀ।
ਹੌਲੀ ਹੌਲੀ ਮੂੰਹ ਮਾਰੇ, ਮੂੰਹ ਮਾਰੇ।
ਜਰਸੀ ਅੰਗ ਦੇ ਵਿੱਚ ਆ, ਮੂੰਹ ਮੱਥਾ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਬੱਚੀ ਬਹੁਤ ਪਿਆਰੀ ਹੈ, ਠੀਕ।
ਬੱਚੀ ਦੇ ਵੀਰ ਜੀ ਹੈਗੀ ਹੈਗੀ, ਪਰ ਮਗਰ ਜਿਹੜਾ ਬੱਚਾ ਉਹ ਵੀ ਬੜੀ ਪਰੇ ਖੇਡ ਜੀ।
ਮਗਰ ਵੀ ਬੱਚੀ ਆ।
ਇਹ ਸ਼ਹਿਰ ਵੇਖੋ ਜੀ, ਵੇਖੋ ਕਿੱਡੀ ਕੁਆਲਿਟੀ ਦਾ ਬੱਚਾ ਮਗਰ ਟੌਪ ਦਾ।
ਲੈ ਰੰਗ ਲੱਗੇ ਪਏ ਇਹਦੇ।
ਆ ਆ ਨੌਕਰੀ ਘੋਰੀ ਲਗਾ ਮੂੰਹ ਇਹ ਵੇਖੋ ਬੱਚੀ ਦਾ।
ਮਗਰ ਬੱਚੀ ਆ ਐਰ ਸ਼ਹਿਰ ਦੇ ਵਿੱਚ ਹੀ ਆ। ਦਿਖਾਉਣੇ ਵੀਰ ਇੱਕ ਵਾਰੀ। ਸਤਨਾਮ, ਇਹਨੂੰ ਸੂਈ ਨੂੰ ਅੱਜ ਦਿਨ ਕਿੰਨੇ ਹੋ ਗਏ ਆ?
ਇਹਨੂੰ ਹੋ ਗਏ 14 15 ਦਿਨ।
ਲਓ ਜੀ, 15-14 ਕੁ ਦਿਨਾਂ ਦੀ ਕਿਸਾਨ ਵੀਰੋ ਇਹ ਸੂਈ ਆ। ਸੋ ਬੱਚੀ ਤੁਸੀਂ ਚੈੱਕ ਕਰੋ, ਹੈ ਪਹਿਲਾਂ ਨਹੀਂ ਕਿ ਦੂਜਾ?
ਪਹਿਲਾਂ 6 ਦੰਦ।
ਛਿੱਗੀ ਆ ਮੂੰਹ।
ਹਾਂ, ਮੂੰਹ ਖਾਲੀ ਪਤਾ ਦੱਸਿਆ।
ਲਓ ਜੀ, ਉਹ ਦੰਦੀ 6 ਆ, ਕੋਈ ਨੋਟ ਕਰਾ ਦਈਏ। ਕੰਨੀਆਂ ਖੜੀਆਂ ਨੇ।
ਹਾਂ, ਆ ਵੇਖੋ ਵੀਰ ਜੀ, ਗੱਲ ਉਹ ਕਰਨੀ ਜਿਹੜੀ ਹੈਗੀ ਆ।
ਲਓ ਜੀ, ਸਾਈਡਾਂ ਖਲੋਤੀਆਂ, ਛੇਕ ਦੇ ਬਰਾਬਰ ਨਹੀਂ ਕੀਤੇ, ਬਰਾਬਰ ਨਹੀਂ ਕੀਤੇ।
ਬਿਲਕੁਲ ਕੰਨੀਆਂ ਦੁੱਧ ਵਾਲੇ ਦੰਦ ਖਲੋਤੇ ਪਾਸੇ ਆ ਵੇਖੋ।
ਆ ਛੇਕ ਦੇ ਬਰਾਬਰ ਨਹੀਂ ਕੀਤੇ ਅਜੇ।
ਹਾਂ ਹਾਂਜੀ, 6 ਦੇ ਬਰਾਬਰ ਨਹੀਂ ਕਿਤੇ। ਐਵੇਂ ਇਹ ਸਭ 6 ਆਖ ਦਾਂਗੇ ਤੇ
ਹਾਂ, ਲਓ ਜੀ।
ਗਰੀ ਕੈਮਰੇ ਨੂੰ ਪਛਾਣ ਪੈਂਦੀ ਆ।
ਹੋਊ ਜਵਾਨ ਕੈਮਰੇ ਨੂੰ।
ਆ ਵੇਖੀ ਕਿਤੇ। ਆਹੋ ਲੈ ਆ।
ਤੇ ਠੰਡੀ, ਕੋਈ ਵੰਗਾ ਨਹੀਂ, ਕੋਈ ਗੱਲਬਾਤ ਨਹੀਂ।
ਲਓ ਵੀ, ਤੇ ਸਤਨਾਮ, ਇਹਦੇ ਥੱਲੇ ਦੁੱਧ ਹੁਣ ਕਿੰਨਾ ਕੁ ਬਣ ਲੱਗਦਾ?
ਇਹਦੇ ਕੋਲ ਵੀਰ ਜੀ 8 ਕਿਲੋ ਇਹਦੇ ਅੱਜ ਹੀ ਕਰਮ ਵਾਲੀ ਆਈ ਹੈ।
8 ਕਿਲੋ।
ਹਾਂਜੀ।
ਲਓ ਜੀ, 8 ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਆ ਲਓ ਜੀ। ਬਾਕੀ ਵੀਰ ਸਤਨਾਮ, ਚੋਣ ਚਾਣ ਕੇ ਵੀ ਰੱਸਾ ਵੰਗਾ ਪਾਉਣ ਕੋਈ
ਨਾ ਉਹ ਵੀਰ ਜੀ ਆਪਣੀ ਸ਼ਰਧਾ ਭਾਵੇਂ ਮੰਗਾ ਪਾ ਕੇ ਚਲੋ, ਭਾਵੇਂ ਉਦਾਂ ਚਲੋ।
ਠੀਕ।
ਪੀਆਰ ਕੀ ਹੈ
ਚੋਣ ਵੀ ਬੜੀ ਆ, ਥਾਂ ਤੇ ਵਿਰਲ ਵੇਖੋ ਵੀਰ ਜੀ ਕਿੰਨਾ ਲੱਗਾ ਇਹਨੂੰ। ਸਾਈਡਾਂ ਸੁੱਟਾਂ ਤੇ ਬਹੁਤਾ ਵਿਰਲ ਲੱਗਾ ਕਰਮਾ।
ਹਾਂ, ਵਿਰਲ ਵੰਡ ਬੜੀ ਲੱਗੀ। ਲਓ ਜੀ, ਸੋ ਚਾਰੇ ਥਣ ਦੀ ਸਪੇਸ ਵੰਡ ਕਰੋ ਚੈੱਕ, ਠੀਕ ਆ ਜੀ। ਚੌਂ ਨੁੱਕਰਾਂ ਤੇ, ਚੌਂ ਗੁੱਠਾਂ ਤੇ ਥਣ ਚੰਗੀ ਵੰਡ ਤੇ ਲੱਗਾ। ਸੋ ਚੰਗੀ ਆਪਸੀ ਸਪੇਸ ਆ। 8 ਕਿਲੋ ਹੋਣਾ ਹੋਇਆ ਇਸ ਲੈ ਵੀ ਪ੍ਰਤਾਪ, ਲਿਆ ਮੋੜ ਦਾ।
ਹਾਂਜੀ, 8 ਕਿਲੋ।
ਬੱਚੇ ਤੇ ਲੈ ਚੱਲੀ ਮੇਰਾ ਵੀਰ, ਬੱਚੇ ਦੇ ਇੱਧਰ ਬੱਚਾ ਦਿਖਾ ਦਿਓ।
ਆ ਲੈ।
ਐਰ ਸ਼ਹਿਰ ਦੇ ਵਿੱਚ ਆ ਨਾ, ਕਬੂਤਰ ਵਰਗੀ ਬੱਚੀ ਆ।
ਹਾਂਜੀ ਹਾਂਜੀ, ਬਹੁਤ ਹੀ ਨੌਕਰੀ ਘੋੜੀ ਵਰਗਾ ਮੂੰਹ ਇਹ ਵੇਖੋ ਇਹਦਾ।
ਲਓ ਜੀ, ਬਹੁਤ ਸੋਹਣਾ ਬੱਚਾ ਮਗਰ, ਇਹ ਵੀ ਕੋਈ ਸ਼ੌਂਕ ਨਾਲ ਵੀਰ ਤਿਆਰ ਕਰ ਲਊਗਾ, ਠੀਕ ਹੈ ਜੀ। ਤੇ ਆ
ਹੋਰ ਆਫਰ ਦੇ ਦਾਂਗੇ ਇਹਦੀ। ਵੱਛੀ ਦੇ ਨਾਲ ਸੌਦਾ ਜੇ ਕੋਈ ਬੱਚਾ ਛੱਡ ਜੂ, 5000 ਦਾ ਬੱਚਾ ਲਾਵਾਂਗੇ ਜੀ।
ਲਓ ਜੀ,
ਮਗਲੇ ਘਰ ਨੇ ਮੰਗਿਆ 5000 ਦਾ ਤੇ ਅਸੀਂ ਮਤਲਬ ਟੀਕਾ ਬੜੀ ਰੀਹ ਨਾਲ ਭਰਾਇਆ ਸੀਗਾ ਤੇ ਪਰ ਉਹ ਕੋਈ ਮਜਬੂਰੀ ਕਰਕੇ ਉਹਨਾਂ ਗਾਂ ਵੇਚੀ ਆ।
ਵੀ 5 ਦੀ ਮਗਰ ਬੱਚੀ ਰੱਖ ਲਾਂਗੇ ਜੇ ਉਹ ਰੇਟ ਹੋਊਗਾ।
ਹਾਂ, ਉਹ ਆਂਦੇ ਵੀ ਹਾਂ, ਜੇ ਕੋਈ ਭੈਣ ਭਰਾ ਛੱਡ ਜੇ 5000 ਰੁਪਏ ਅਸੀਂ ਉਸੇ ਤੁਹਾਡੇ ਖਾਤੇ ਵਿੱਚ ਸਾਡੀ ਲੱਦ ਕੇ ਘੱਲ ਦੇ।
ਠੀਕ ਆ, ਬਿਲਕੁਲ ਬਿਲਕੁਲ। ਲਓ ਦੋਸਤੋ, ਇਹ ਜਿੰਨਾ ਵੀ ਮਿੱਥਿਆ ਗਿਆ ਰੇਟ ਦੱਸਿਆ ਗਿਆ, ਠੀਕ ਆ ਜੀ, ਉਹਦੇ ਵਿੱਚੋਂ ਲੈਸ ਹੋ ਜਾਊਗਾ ਕੋਈ ਵੀਰ ਬੱਚਾ ਛੱਡ ਕੇ ਜਾਣਾ ਚਾਹੁੰਦਾ ਤੇ। ਪਰ ਬੱਚਾ ਬਹੁਤ ਸੋਹਣਾ, ਠੀਕ ਆ ਜੀ, ਕੋਈ ਸ਼ੌਂਕ ਨਾਲ ਚਲੋ ਤਿਆਰ ਕਰ ਲੂਗਾ।
ਹਾਂਜੀ, ਫਿਰ ਐ ਵਧੀਆ ਕੋਈ ਬਾਈ ਨਹੀਂ, ਕੋਈ ਐ ਨਿੱਗਰ ਚੱਡਾ ਤੇ ਵਿਰਲ ਵੇਖੋ ਵੀਰ ਜੀ ਤੇ ਥਣ ਵੇਖੋ।
ਉਹ ਤੁਹਾਡੀ ਆਪਦੀ ਜਿਹੜੀ ਸੋਚ ਵਿਚਾਰ ਹੋਊ।
ਬਹੁਤ ਵਧੀਆ।
ਹਾਂਜੀ।
ਲੈ ਵੀਰ ਸਤਨਾਮ, ਕੀ ਮੰਗਦੇ, ਕੀ ਡਿਮਾਂਡ ਕਰਦੇ ਜੀ ਇਹਦੀ?
ਮੁੱਲ ਇਹਦਾ ਛੋਟਾ ਜਿਹਾ ਵੀਰ ਜੀ, 42,000।
42?
ਆ ਮੁੱਲ ਮੰਗਣੇ ਮੁੰਗਣੇ ਨਹੀਂ, ਅੱਜ ਆਪਾਂ ਦੇਣ ਵਾਲੇ ਕਰਨੇ ਨਿੱਕੇ ਨਿੱਕੇ।
40,000 ਦੀ ਦੇ ਦਾਂਗੇ ਸੰਧੂ ਸਾਹਿਬ ਜੀ।
40 ਦੀ ਹਾਂ ਨਾ ਹੀ 39.5।
500 ਛੋੜ। ਹਾਂ।
ਚਲੋ ਜਾਣ ਦਈਏ, ਪੋਲਾ ਪੋਲਾ ਜਾਂ ਮਾਲ ਜਾਣ ਦਈਏ ਵੀ ਕੋਈ
ਹਾਂ
ਛੁੱਟਦੀਆਂ ਟੁੱਟ ਗਿਆ ਮਾਲ।
ਸੱਜਣ ਪਹਿਲਾਂ ਦੂਜੇ ਫੋਨਾਂ ਦੇ ਉੱਤੇ ਨਾ ਕੇ ਵੀ ਕਰੇ।
ਹਾਂ, ਹਾਂਜੀ ਹਾਂਜੀ ਹਾਂਜੀ, ਦੇਣ ਵਾਲਾ ਹੀ। ਤੇ ਜੇ ਉਹ ਭੈਣ
ਅੱਛਾ ਵੀਰ, ਇੱਕ ਗ੍ਰੇ ਕਲਰ ਦੇ ਵਿੱਚ ਸਤਨਾਮ, ਗ੍ਰੇ ਸੁਰਮੇ ਰੰਗਾ ਜਾਂ ਰੰਗ ਆ, ਗ੍ਰੇ ਕਲਰ ਆ,
ਇਹ ਵੀ ਜਰਸੀ ਵੀਰ ਜੀ, ਇਹ ਵੀ ਕੱਲ ਦੀ ਸੂਈ ਜੀ, ਇਹ ਮਗਰ ਬੱਚਾ।
ਮਗਰ ਬੱਚਾ ਸਾਹਮਣੇ ਬੈਠਾ।
ਹਾਂਜੀ,
ਲਓ ਜੀ, ਸਾਹਮਣੇ ਬੱਚਾ ਬੈਠਾ। ਇਹ ਪਲੂਣ ਪਹਿਲਣ ਕਿ ਦੂਜਣ?
ਪਹਿਲਾਂ ਪਹਿਲਾਂ ਦੋ ਦੰਦ ਚੌਕੀ ਦਾ ਮਾੜਾ ਆਇਆ, ਦੰਦ ਕੱਢਿਆ ਇਹਨੇ।
ਚੌਕ ਦਾ ਸੱਟੇ ਤੇ ਮਾੜੇ ਮਾੜੇ ਚੱਕੇ ਆ ਜੀ।
ਹਾਂਜੀ ਹਾਂਜੀ ਹਾਂਜੀ, ਇੱਕ ਹੀ ਚੁੱਕਿਆ ਮਾੜਾ ਜਿਹਾ, ਬਾਕੀ ਦੁੱਧ ਵਾਲੇ ਖਲੋਤੇ ਹਲੇ।
ਇੱਕ ਦੁੱਧ ਖੜਾ।
ਹਾਂਜੀ, ਤੇ ਵੱਛੀ ਤੇ ਵੀਰ ਜੀ ਬੜੀ ਚੰਗੀ ਹੈ, ਪਰ ਹੁਣ ਕਿਸੇ ਨੇ ਨਾ ਜਿਹਦਾ ਅੰਤ ਹੀ ਲਿਆ ਵੀ ਇਹੋ ਸੋਚਿਆ ਵੀ ਸੁਕਾ ਕੇ ਦੇਣੀ ਜਦੋਂ ਵੇਚੀ,
ਅੱਛਾ ਅੱਛਾ ਅੱਛਾ, ਠੀਕ ਹੈ ਵੀ ਚੰਗੀ ਸਾਂਭ ਸੰਭਾਲ ਕਰਕੇ ਦੇਤੀ।
ਇਹ ਸੁੱਕਣੇ ਬਾਹਰ ਨਹੀਂ ਕਿਸੇ ਨੇ।
ਚਲੋ ਜੀ ਅੱਗੋਂ ਚਲੋ ਕਿਸੇ ਦੀ ਸੇਵਾ ਨਾਰਮਲ ਹੁੰਦੀ ਆ ਤੇ।
ਹਾਂ, ਸਫਾਈ ਸਫੂਈ ਵੀਰ ਜੀ ਬੜੀ ਹੁੰਦੀ, ਚਲੋ ਮਤਲਬ ਚੋਈ ਚਾਈ ਆ ਨਾ ਕੁੜੀ ਵੀ ਕੱਲ ਇੰਨੀ ਬਣੀ ਸੀ, ਵੱਡੀਆਂ ਕੰਮ ਨੂੰ ਪਰੇ ਕਰਦੀ।
ਹਾਂਜੀ ਠੀਕ ਹੈ ਜੀ।
ਹਾਂ,
ਬਾਕੀ ਵੱਛੀ ਬਹੁਤ ਪਿਆਰੀ ਹੈ, ਠੀਕ ਹੈ ਜੀ। ਹਜੇ ਇੱਕ ਚੌਕ ਦਾ ਜਿਹੜਾ ਦੰਦ ਸਿੱਟ ਕੇ ਤੇ ਇੱਕ ਚੱਕਿਆ, ਤੇ ਇੱਕ ਦੰਦ ਹਜੇ ਦੁੱਧ ਦੰਦ ਆ ਚੌਕ ਦਾ, ਠੀਕ ਆ।
ਵਿਖਾ ਪ੍ਰਤਾਪ ਸਿੰਘ ਮੂੰਹ। ਹਾਂਜੀ, ਦੋਂਦੀ ਚ ਹੀ ਆਇਆ ਨਹੀਂ ਹੁੰਦਾ ਚਲੋ ਇੱਧਰ ਦੇਖੋ, ਇੱਧਰ ਦੇਖੋ, ਆ ਵੇਖੋ,
ਬੋਦੀ ਵਾਲੀ ਵੈੜ ਆ, ਆ ਦੋਂਦੀਆਂ 'ਚ ਹੀ ਆਉਂਦਾ ਬਾਈ। ਆ ਲਓ ਜੀ, ਆ ਲਓ ਜੀ, ਇੱਕ ਚੌਕ ਦਾ ਚੱਕਿਆ ਤੇ ਇੱਕ ਹਜੇ ਚੌਕ ਸੱਟਿਆ ਨਹੀਂਗਾ।
ਹਾਂ ਆ ਵੇਖੋ, ਬਾਕੀ ਦੁੱਧ ਹੈ ਖਲੋਤੇ ਹਜੇ।
ਆ ਕਰੋ ਚੈੱਕ, ਠੀਕ ਆ। ਤੇ ਦੋਂਦੀ ਮੰਨ ਕੇ ਮੇਰਾ ਭਰਾ ਸੌਦਾ ਕਰਿਓ, ਠੀਕ ਆ ਜੀ। ਜਿੰਨਾ ਚਿਰ ਤੱਕ ਚੌਕ ਦੇ ਦੋਵੇਂ ਦੰਦ ਬਰਾਬਰ ਨਹੀਂ ਹੁੰਦੇ, ਓਨਾ ਚਿਰ ਤੱਕ ਚਲੋ ਆਪਾਂ ਚੌਗੀ ਵੀ ਨਹੀਂ ਕਹਿ ਸਕਦੇ।
ਵੱਛੀ ਬੜੀ ਕੁਆਲਿਟੀ ਹੈ ਜੀ। ਹਾਂਜੀ,
ਦੋਂਦੀ ਮੰਨ ਕੇ ਤੁਸੀਂ ਸੌਦਾ ਕਰੋ।
ਫਿਰ ਨਸਲ ਬਰੀਡ ਪੂਰੀ ਫੁੱਲ ਆ, ਬਰੀਡ ਵੱਲੋਂ ਕੋਈ ਸ਼ੱਕ ਨਹੀਂਗਾ।
ਹਾਂ, ਰੰਗ ਵੀ ਬੜਾ ਵਧੀਆ।
ਤੇ ਇਹਨਾਂ ਵੀ ਚਲੋ ਕਿਸੇ ਨੇ ਸੇਵਾ ਨਹੀਂ ਕੀਤੀ ਵਿਚਾਰੀ ਦੀ।
ਅੱਛਾ ਸਤਨਾਮ, ਇਹ ਕੱਲ ਦੀ ਕਿ ਪਰਸੋਂ ਦੀ ਸੂਈ ਹੈ?
ਇਹ ਨਹੀਂ ਕੱਲ ਦੀ, ਇਹਦੇ ਕੋਲ ਤੁਸੀਂ ਆਪਣਾ ਕੋਈ ਭੈਣ ਭਰਾ 7 ਕਿਲੋ ਵਾਲਾ ਮੰਨ ਲੇ।
ਠੀਕ ਹੈ ਜੀ, 7 ਕਿਲੋ।
ਹਾਂਜੀ
ਅਬ ਦੋਸਤੋ ਨਸਲ ਵੀ ਛੋਟੀ ਹੈ ਤੇ ਰੇਟ ਵੀ ਛੋਟਾ ਜਾਇਜ਼ ਰਹੂਗਾ।
ਹਾਂਜੀ,
ਤੇ ਜਿਹੜੇ ਵੀਰ ਨੇ ਥੋੜੇ ਘੱਟ ਖਰਚ ਕਰਨੇ ਆ ਪੈਸੇ, ਉਹਦੇ ਲਈ ਤੋਹਫਾ ਚੀਜ਼ ਆ।
ਦੁੱਧ ਵੀ ਜੀ ਹੁਣ ਗਾੜੀ ਨਾ ਹੁਣ ਚਲੋ ਰੁੱਤ ਚੰਗੀ ਆ ਗਈ ਤੇ ਮੱਛੀ ਨਵੀਂ ਆ, ਨੇ ਵੰਡ ਖਾ ਕੇ ਦੁੱਧ ਚਲੋ ਇਹਨੇ 10 ਕਿਲੋ ਮਾਮੂਲੀ ਦੇ ਜਾਣਾ। ਹੁਣ ਚਲੋ ਆਪਾਂ ਆਖਦੇ ਵੀ ਇਹ 20 ਕਰ ਜੂ, 15 ਕਰ ਜੂ, ਨਹੀਂ, 10 ਕਿਲੋ ਦੁੱਧ ਨਾਰਮਲ ਦੇ ਦੂਗੀ ਵਧੀਆ, 10 ਤੇ ਆਰਾਮ ਨਾਲ ਚਾ ਦੂਗੇ।
ਨਹੀਂ ਨਹੀਂ, ਮੈਂ ਨਾ ਵੀ ਚਲੋ 8 ਤੋਂ 9 10 ਲੀਟਰ ਚਵਾਈ ਗਈ ਤੇ ਬਹੁਤ ਵਧੀਆ।
ਫਿਰ ਸਫਾਈ ਵੇਖੋ ਕਿੰਨੀ ਤੇ ਠੰਡੀ ਪੂਰੀ, ਕੋਈ ਵੰਗਾ ਨਹੀਂ, ਕੋਈ ਗੱਲਬਾਤ ਨਹੀਂ।
ਹਾਂ, ਸਫਾਈ ਚੱਡੇ ਤੇ ਪੂਰੀ ਹੈ। ਨਾਲੇ ਨਵੀਂ ਆ ਵੱਛੀ ਵੀਰ, ਤੇ ਗਾਂ ਕੋਈ ਚੰਗੀ ਕੇਅਰ ਕਰਨ ਦੀ ਲੋੜ ਆ, ਥੋੜੀ ਚੰਗੀ ਸੰਭਾਲ ਕਰ ਲੇ ਕੋਈ ਤੇ ਵੱਛੀ ਨੇ ਦੁੱਧ ਚਵਾ ਜਾਣਾ ਚੰਗਾ।
ਹਾਂਜੀ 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 ਹਾਂਜੀ,
ਤੇ ਇਹ ਵੀਰ ਸਤਨਾਮ ਅੱਜ ਆਪਾਂ ਕਿੰਨੇ ਦੀ ਦੇ ਰਹੇ ਆ?
ਇਹ ਛੋਟਾ ਜਿਹਾ ਮੁੱਲ 35,000 ਦੀ ਜੀ।
35 ਦੀ।
ਹਾਂ,
ਕਸਰਾ ਕੁਸਰਾ ਕੱਢ ਕੇ ਆਪਣੇ ਪ੍ਰਤਾਪ ਗੱਲ ਕਰੀਏ।
32 ਦੀ ਕਰ ਦਈਏ,
32 ਦੀ ਵੇਖ ਲੈ ਫਿਰ ਉੱਥੇ ਆਪਣਾ ਉਹ ਪੱਖਾ ਉੱਤੇ ਚੱਲਣ ਡਿਆ ਖੜ ਹੈ।
ਪੂਰੇ 30 ਦੀ ਕਰ ਦਾਂਗੇ ਹੁਣ। ਹੁਣ ਕੁਝ ਆ, ਪੂਰੇ 30,000 ਦੀ।
ਠੀਕ
ਹਾਂ, ਇਹਨਾਂ ਦੀ ਨਹੀਂ ਨਾ ਮਿਲਣੀ ਹੁਣ ਕਿਤੇ ਹੋਈ।
ਹਾਂ, ਠੀਕ ਹੈ।
ਆਹੋ, ਜਿੰਨੇ ਦੀ 30,000 ਦੀ ਜਰਸੀ ਬੱਚੀ ਨਹੀਂ ਕਿਸੇ ਨੇ ਦੇਣੀ।
ਹੁਣ
ਲਓ ਜੀ,
ਬੌਲੀ ਕਹੋਗੇ ਜਾ ਕੇ ਚਮਚੇ ਨਾਲ ਜਿਹੜਾ ਕੱਢੂ ਇਹਨੂੰ।
ਹਾਂ ਹਾਂ, 32 ਤੋਂ ਆਪੇ ਡਰ ਜਾਂਦਾ ਹੁਣ।
ਹਾਂ, ਇਹ ਭਰਾਵਾ ਹੁਣ ਤੁਸੀਂ ਕਹਿ
ਆ ਬੱਤੀ ਤੋਂ ਪਤਾ ਲੱਗ ਗਿਆ।
ਲਓ ਜੀ, 30,000 ਦੀ ਵੱਛੀ ਮਿਲੂਗੀ ਤੁਹਾਨੂੰ, ਮਗਰ ਬੱਚਾ, ਠੀਕ ਆ। ਸੋ ਪਸੰਦ ਆਊਗੀ, ਜੋੜੀ ਚੰਗੀ ਆ ਤੇ ਸੀਲੀ ਸੂਲੀ ਆ, ਤੁਸੀਂ ਕਰੋ ਚੈੱਕ।
ਹਾਂਜੀ, ਪੂਰੀ ਠੰਡੀ ਫੁੱਲ, ਸੀਲ ਤਾਂ ਕੋਈ ਅੰਤ ਹੀ ਨਹੀਂ ਗੇ।
ਠੰਡੀ ਧੀਰੀ ਆ ਕਰਮਾਂ ਵਾਲੀ, ਠੀਕ ਆ ਜੀ। ਜਿਹੜੇ ਪਾਸੇ ਮਰਜ਼ੀ ਹੱਥ ਚਵਾਈ
ਧਾਰ ਵੀ ਵੀਰ ਜੀ ਬੜੀ ਮੋਟੀ ਪੈਂਦੀ ਹੈ।
ਲਓ ਜੀ, ਥਣ ਵੀ ਮੁੱਠੀ ਆ, ਇਹ ਨਹੀਂ ਵੀ ਵੱਛੀ ਉੱਪਰੋਂ ਹੌਲੀ ਨਰਮ ਸੇਵਾ ਵਾਲੀ ਹੈ ਤੇ ਥੱਲੇ ਥਣ ਛੋਟਾ ਹੋਊਗਾ।
ਹਾਂ। ਇਹ ਤਾਂ ਨਹੀਂ ਕਿਸੇ ਨੇ ਸਾਂਭੀ, ਚਲੋ ਹੁਣ ਇਹਦਾ ਵੀ ਜਿਹਦਾ ਗੁਨਾਹ ਕੋਈ ਨਹੀਂਗਾ।
ਹਾਂ।
ਬੇਜ਼ਬਾਨ ਜਿੱਥੇ ਬੰਨਤੀ ਬੰਨਤੀ।
ਭਾਵੇਂ ਸੂਹ ਸੁਭਾਅ ਚਾਹੀਏ ਇੱਕ ਵਾਰੀ ਤੇ ਠੱਪਿਆ ਜਾ।
ਹਾਂ। ਜੇ ਇਹਦੇ ਕੋਈ ਆਪਣੇ ਕੋਲ ਵੱਛੀ ਮੇਰੇ ਕੋਲ ਰਹਿ ਜਾਏ 8-7 ਦਿਨ, ਮੈਂ ਵੱਛੀ ਦੀ ਮਤਲਬ ਨੁਹਾਰ ਬਦਲ ਦੂੰਗਾ।
ਹਾਂ।
ਪਰ ਚਲੋ ਹੁਣ ਆਪਾਂ ਨੂੰ ਤਾਂ ਲਲਚਾ ਦਾ ਵੇਚ ਦਾ।
ਬਿਲਕੁਲ ਬਿਲਕੁਲ। ਨਹੀਂ ਵੀਰ, ਅੱਗੇ ਚਲੋ ਉਨੀ ਕੁ ਜਾਇਜ਼ ਆਪਾਂ ਦੇ ਦੇ ਦਈਏ ਬਸ ਇਹਨਾਂ ਨਾਲ ਹੀ ਅੱਗੇ ਸਾਂਭਣ ਵਾਲਾ ਵੀਰ ਕੋਈ ਸ਼ੌਂਕ ਨਾਲ ਕਰ ਲੂ ਸੇਵਾ।
ਹਾਂ। ਜਾਓ ਜੀ। ਬਸ ਬਸ, ਨਵੀਂ ਆ।
ਅੱਗੇ ਸਤਨਾਮ ਆਪਣੇ ਕੋਲ ਡੱਬੀ ਵੈੜ ਆ
ਇਹ ਆ ਗਿਆ ਟੈਂਕ।
ਟੈਂਕ ਆ ਗਿਆ ਜੀ।
ਹਾਂਜੀ।
ਇਹਦਾ ਸੂਆ ਕਿੰਨਵਾਂ ਵੀਰ?
ਸੂਆ ਵੀਰ ਜੀ ਤੀਜਾ ਸੂਈ ਜੇ।
ਹਾਂਜੀ।
ਸੂਈ ਨੂੰ ਇਹਨੂੰ ਅੱਜ ਚੌਥਾ ਦਿਨ ਹੋ ਗਿਆ, ਮਗਰ ਵੱਛੀ ਬੜੀ ਟੌਪ ਦੀ ਆ।
ਮਗਰ ਵਧੀਆ ਵੱਛੀ ਆ ਗਈ ਹੈ।
ਹਾਂਜੀ, ਤੇ ਹੈ ਜੇ ਮਗਰਲੇ ਥਾਂ ਦੀ ਤਿਲ ਤੇ ਇਹਦੇ ਕੋਲ ਐ ਟਾਈਮ ਤੇ 20 ਕਿਲੋ ਬੋਲਾ ਤਿਆਰ ਆ।
ਬੋਲਾ ਕਿੰਨਾ? ਮਗਰਲੇ ਇੱਕ ਬਹਿਣੀ ਵਾਲੇ ਦੀ।
ਹਾਂਜੀ, ਬਹਿਣੀ ਵਾਲ ਦੀ।
ਲਓ ਜੀ।
ਇਹ ਹੈਗੀ ਆ ਸੰਧੂ ਸਾਹਿਬ ਤੇਲ ਤੇ ਜਿਹੜਾ ਚੋਲੂ ਉਹ ਨਾ ਜਾਊ ਹਿੱਲਾ।
ਹੈਂ?
ਇਹ ਗੱਲ ਹੈਗੀ, ਗੱਲ ਬੜੀ ਆ ਚੰਗੀ।
ਆ ਜਾ ਆ ਜਾ।
ਹਾਂ, ਮਾੜੀ ਨਹੀਂ ਗਾਂ, ਦੁੱਧ ਵਾਲੀ ਕੁੜੀ ਹੋਈ।
ਆਹੋ। ਹਾਂ, ਲਓ ਵੀ ਸਤਨਾਮ ਦਾ ਵੀ ਤੁਸੀਂ ਟੋਟਕਾ ਸੁਣੋ। ਆਂਦਾ ਗਾਂ ਬੇਸ਼ੱਕ ਹੈਗੀ ਆ ਤਿਲ ਤੇ ਜਿਹੜਾ ਚੋਣ ਬਹਿ ਗਿਆ ਤੇ ਪ੍ਰਤਾਪ ਉਹ ਨਹੀਂ ਸਕਦਾ ਹਿੱਲ।
ਉਹ
ਨਾ ਜੀ ਨਾ,
ਹੈ
ਹੁਣ ਇਸ
ਕਦੀ ਵੇਖ
20 ਲੀਟਰ ਇਸ ਵਕਤ ਬੌਲਾ ਹੀ ਆ।
20 ਕਿਲੋ ਬੋਲਾ ਮੌਕੇ ਦਾ ਤਿਆਰ ਚਵਾ ਕੇ ਦਵਾਂਗੇ ਜੀ।
ਲਓ ਜੀ, 20 ਲੀਟਰ ਬੌਲਾ ਆਇਆ ਤੇ ਅੱਜ ਚੌਥਾ ਦਿਨ ਆ, ਠੀਕ ਆ। ਬਾਕੀ ਕੱਦ ਕਾਠਾ ਵੇਖੋ ਤੁਸੀਂ, ਹਾਈਟ ਵੇਖੋ ਤੁਸੀਂ ਵੈੜ ਦੀ, ਠੀਕ ਆ ਜੀ।
ਹਾਂਜੀ, ਵੱਛੀ
ਫੁੱਲ ਵੱਡੇ ਹਾਈਟ ਕੱਦ ਬੁੱਤ ਵਿੱਚ ਆ। ਆ ਕਰੋ ਚੈੱਕ। ਤੇ ਪੂਰੀ ਰਾਜੀ ਫੁੱਲ ਵਜਨ ਬੱਟਾ।
ਚੱਲ ਮਗਰ ਵੱਛੀ ਜੀ, ਵੱਛੀ
ਮਗਰ ਕੀ ਵੱਛਾ ਕੇ?
ਬੱਚੀ ਬੜੀ ਟੌਪ
ਲਓ ਜੀ, ਮਗਰ ਵੱਛੀ ਆ, ਠੀਕ ਆ।
ਮਗਰ ਵੱਛੀ ਬੜੀ ਚੰਗੀ।
ਤੇ ਜਿਹੜਾ ਇੱਕ ਦੋਸਤੋ ਥਣ ਚੜਿਆ ਤੁਹਾਨੂੰ ਬਹਿਣੀ ਵਾਲਾ ਮਗਰਲਾ ਨਜ਼ਰ ਆਉਂਦਾ, ਇਹ ਥਣੋਂ ਤਿਲ ਆ ਤੇ ਬਾਕੀ ਤਿੰਨੇ ਥਣ ਵਰਦੇ ਆ, ਠੀਕ ਆ।
ਹਾਂਜੀ, ਤੇਲਾ ਜੀ। ਉਹ ਆਂਦੇ ਵੀਰ ਜੀ ਥਾਣੇ ਦਾ ਆਂਦੇ ਵੀ ਪਹਿਲੇ ਸੂਏ ਤੋਂ ਨਹੀਂ ਚੱਲਿਆ, ਇਸ ਤਰ੍ਹਾਂ ਤਾਂ ਹੀ ਚੜਿਆ ਰਿਹਾ ਉਹ।
ਅੱਛਾ, ਬਾਹਰ ਤਾਂ ਮੈਨੂੰ ਲੱਗਦਾ ਵੀ ਚਲੋ ਵੀਰ 25 28 27 ਲੀਟਰ ਵਾਲੀ ਸੀ ਇਹ।
ਪੰਜੀ ਦੇ ਆਂਦੇ ਅਸੀਂ ਚੋਇਆ ਤਿੰਨਾਂ ਥਾਂ।
ਹਾਂ
ਚਲੋ ਆਪਾਂ ਵੀਰ ਜੀ ਆਪਾਂ ਗਾਂ ਦੀ ਮਤਲਬ ਨਹੀਂ ਗੱਲ, ਆਪਾਂ ਹੁਣ ਮੌਕੇ ਦੀ ਗੱਲ ਕਰਦੇ ਆ ਵੀ ਹੁਣ ਕੋਈ ਚੰਗੇ ਸਾਈਂ ਕੋਲ ਚੱਲ ਗਈ ਤੇ ਭਾਵੇਂ ਕਿਲੋ ਵੱਧ ਵੀ ਚੋਲੇ, ਜੇ ਕਿ ਨਾਰਮਲ ਕੋਲ ਚੱਲ ਗਈ ਤੇ ਮੁੜ ਕੇ।
ਹਾਂਜੀ। ਆ 20 ਅੱਜ ਤੀਜੇ ਚੌਥੇ ਦਿਨ ਦੇ ਵਿੱਚ ਵੀ।
ਹਾਂ, ਹਾਲੇ ਸਾਡੇ ਕੋਲ ਆਈ ਆ, ਵੇਖੋ ਚਿੱਟੇ ਚੁੱਟੇ ਲਾਉਣ ਆਏ, ਦਵਾਈ ਮਲਦੇ ਨਵਾ ਕੇ ਆ ਤੇ ਚਿੱਟੇ ਚਿੱਟੇ ਲੱਗੇ ਜਾਣ।
ਹਾਂ, ਲਓ ਜੀ, ਠੀਕ ਆ ਜੀ।
ਫਿਰ ਵੀ ਬੇਰੰਗ ਨਹੀਂ ਲੱਗੇ ਲੱਗਦੇ
ਸੋ ਦੋਸਤੋ ਇਹ ਤਾਂ ਕਰਮਾਂ ਦੀ ਖੇਡ ਆ ਵੀ ਚਲੋ ਦਾਗ ਹੋ ਜਾਣਾ।
ਹਾਂਜੀ,
ਤੇ ਬਾਕੀ ਤਿੰਨੇ ਥਣ ਵਰਦੇ ਆ ਤਾਂ ਤਿੰਨੇ ਥਣਾਂ ਦੇ ਵਿੱਚੋਂ 20 ਕੁ ਕਿਲੋ ਅੱਜ ਤੀਜੇ ਚੌਥੇ ਦਿਨ ਦੀ ਸੂਈ ਥੱਲੇ ਬੌਲਾ ਹੈ।
ਸਟਾਰਟਿੰਗ ਬਹੁਤ ਚੰਗੀ ਹੈ ਜੀ।
ਮਗਰ ਬੱਚੀ ਆ, ਬੱਚੀ ਆ ਡੱਬੀ ਆ ਬਰਾਊਨ।
ਆਹ ਵੱਛੀ ਵੀ ਦੀ ਖਲੋਤੀ ਆੜੀ, ਆਹ ਡੱਬੀ, ਹਾਂਜੀ, ਨਾੜੂ ਨਾਲ।
ਲਓ ਜੀ, ਆ ਬਿਸਕੁਟੀ ਰੰਗੀ ਆ ਵੱਛੀ ਜੇ, ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਤਿੰਨਾਂ ਚੌਂ ਦਿਨਾਂ ਦਾ ਬੱਚਾ।
ਹਾਂਜੀ ਹਾਂਜੀ।
ਤੇ ਵੀਰ ਸਤਨਾਮ ਦੇ ਕਿੰਨੇ ਦੀ ਦਈਏ ਆਪਾਂ ਅੱਜ?
ਦੇ ਹੁਣ ਗਾਂ ਦੇ ਭਾਵੇਂ 55,000 ਦੀ ਵੇਚ ਲਈ, ਵੱਡੀ ਹੈ ਜੀ, ਦੁੱਧ ਚੰਗਾ, ਦੁੱਧ ਨੇ 25 ਕਿਲੋ ਕਰ ਜਾਣਾ।
ਆ ਅੱਛਾ ਜੀ।
ਤੇ ਚਲੋ ਆਪਾਂ ਮੁੱਲ ਪੱਧਰੀ ਕਰਦੇ, ਮੁੱਲ ਕਰਦੇ 50, ਦੋ ਹੀ ਛੱਡ ਦਾਂਗੇ ਜੀ।
ਆ ਹਾਂ
ਹਾਂ, ਤਿੰਨ ਛੱਡ ਦਾਂਗੇ ਪ੍ਰਤਾਪ ਸਿੰਘ
ਕਿੰਨੇ ਜੋ
57 ਆ 47 47
47 ਦੀ। ਹਾਂਜੀ,
45 ਦੀ ਦੇਵਾਂਗੇ ਸਾਨੂੰ।
47 ਨੂੰ ਤਾਂ ਅੱਗੇ ਨਹੀਂ ਭੁੱਲਣ ਡਏ ਆਪਣੇ ਵੀਰ।
ਚਲੋ ਆਹੋ, ਚਲੋ ਹੋਰ
42 ਦੀ ਫਿਰ ਕਰ ਦਾਂਗੇ, 47 ਦਾ ਕਿਹੜਾ ਛੱਡ ਦਿੰਦੇ ਆ 42,000 ਦੀ।
ਹਾਂ। ਅੱਛਾ,
ਹੁਣ ਬਿਲਕੁਲ ਜਾਇਜ਼ ਸੰਧੂ ਸਾਹਿਬ, ਹੁਣ ਨਹੀਂ ਰੇਟ ਕਿੰਨਾ
47
42 ਦੀ
42।
ਆ 40 ਤੇ ਦੋ ਦੀ।
ਹਾਂ, ਦੁੱਧ ਵਾਲੀ ਗਾਂ
ਬਸ ਠੀਕ ਹੈ।
ਆਏ ਦੁੱਧ ਬਹੁਤ ਆ ਵੀਰ ਜੀ,
ਵਾ, ਬਿਲਕੁਲ ਜਾਇਜ਼।
ਚਲੋ
ਦੁੱਧ ਵੀ ਬੜਾ ਚਵਾ ਸਮਾਂ ਤਿੰਨਾਂ ਸਾਲਾਂ ਦਾ ਇੱਕ ਐਨ ਨਜ਼ਾਰਾ ਹੀ ਵੱਜਾ ਪਿਆ।
ਚਲੋ ਗਾਂਹ ਵੀ ਕੋਈ ਲੈ ਜਾ ਕੱਢਣ ਪਾਉਣ ਨੂੰ ਰਹਿ ਜਾਏ ਵਿੱਚ।
ਹਾਂ
ਬਾਕੀ ਚੰਗੀ ਹਵਾਨੇ ਆ ਚੱਡੇ ਦੀ, ਠੀਕ ਹੈ ਜੀ। ਪੂਰਾ ਡਬਲ ਲੇਵਾ ਤੇ ਇੱਕੋ ਇੱਕ ਚਲੋ ਕਰਮ ਵਾਲੀ ਨੂੰ, ਠੀਕ ਆ ਜੀ।
ਬੱਜ ਜੀ ਲੱਗ ਗਈ, ਹਾਂਜੀ।
ਬੱਜ ਲੱਗੀ ਹੈ, ਬਾਕੀ ਦੁੱਧ ਵਾਲੇ ਪਾਸਿਓਂ ਖਰੀ ਹੈ ਪੂਰੀ, ਕੱਦ ਬੁੱਤ ਪੂਰਾ ਵੱਡਾ।
ਪੂਰਾ ਵਜਨ ਵੀ ਪੂਰਾ ਫੁੱਲ ਆ।
ਤੇ ਕੋਈ ਲੱਸੀ ਜਾਂ ਲਸੇਰੀ ਨਹੀਂ ਗੀ, ਫੁੱਲ ਵਜਨ ਲੋਡ।
ਹਾਂ ਹਾਂਜੀ।
ਇਸ ਤੋਂ ਬਾਅਦ ਵੀਰ ਸਤਨਾਮ ਅੱਗੇ ਆ ਵੀ ਪ੍ਰਤਾਪ ਬਾਹਰ ਹੀ ਕੱਢ ਲਓ ਵੈੜ।
ਇਹ ਲਓ ਜੀ।
ਹਾਂਜੀ ਹਾਂ।
ਇਹ ਵੀ HF ਦੇ ਵਿੱਚ ਸੂਈ ਹੈ ਤਾਜੀ।
ਹਾਂਜੀ, ਇਹਨੂੰ ਸੂਈ ਨੂੰ 4 ਹੋ ਗਿਆ, ਬੱਚਾ ਨਾੜੂ ਵੇਖੋ।
ਬੱਚਾ ਕਿ ਬੱਚੀ?
ਬੱਚਾ ਜੀ।
ਲਓ ਜੀ, ਆਹ ਬੱਚਾ ਠੀਕ ਆ, ਡੱਬਾ ਬੱਚਾ ਜੇ ਮਗਰ ਬੱਚਾ, ਤਿੰਨਾਂ ਚੌਂ ਦਿਨਾਂ ਦੀ ਸੂਈ ਆ।
ਹਾਂਜੀ।
ਲਾਸਟ ਵਿੱਚ ਆਪਾਂ ਤੁਹਾਨੂੰ ਇਹ ਵੈੜ ਦਿਖਾਉਣ ਲੱਗੇ ਆ, ਠੀਕ ਆ ਜੀ। ਆ ਕੱਢ ਲਿਓ ਬਾਹਰ ਜੀ। ਤੇ ਸੂਆ ਦੂਜਾ ਆਪਣੇ ਵੀਰ ਸਤਨਾਮ, ਤੀਜਾ।
ਦੂਜਾ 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 ਜੀ, ਦੂਜਾ। ਦੂਜਾ ਵੀਰ ਜੀ।
ਲਓ ਜੀ, ਦੂਜਾ ਸੂਆ।
ਹਾਂਜੀ। ਕੰਨੀਆਂ ਬਰਾਬਰ ਕਰਨ ਨਹੀਂ ਕਰਨਾ ਜੀ।
ਠੀਕ, ਅੱਜ ਤੀਜਾ ਚੌਥਾ ਕੁ ਦਿਨ ਮੰਨ ਲਓ ਵੀ ਦੁੱਧ ਕਿੰਨਾ ਕੁ, ਬੋਲਾ ਕਿੰਨਾ ਕੁ?
ਹਾਂਜੀ। ਬੋਲਾ ਨਹੀਂ ਵੀਰ ਜੀ, ਹੋਊਗਾ 14 ਕਿਲੋ 13 ਦੀ ਆਪਾਂ ਭਾਵੇਂ ਕੋਈ ਭੈਣ ਭਰਾ ਇਦਾਂ ਮੰਗਾ ਲਏ ਤੇ ਭਾਵੇਂ ਇੱਥੇ ਆ ਕੇ ਚੋਈ ਜਾਵੇ।
ਠੀਕ ਆ, 13 14
ਹਾਂ, 14 ਕਿਲੋ ਹੀ ਆ।
ਨਾ ਵੇਖੋ ਬਰੋਬਰ ਕਰਨ ਦੇ ਆ।
ਕੰਨੀਆਂ ਖੜੀਆਂ ਨੇ।
ਹਾਂ।
ਅੱਛਾ ਅੱਛਾ,
ਵਿਕਾਸ ਨਾਮ ਸੇ ਹੋਇਆ ਮੜਿਆ ਮੂੰਹ।
ਲਓ ਜੀ, ਕੰਨੀਆਂ ਚੱਕੀਆਂ ਨੇ ਬਰਾਬਰ ਨਹੀਂ ਕੀਤੀਆਂ, ਇਹ ਬਰਾਬਰ ਕਰਦੇ ਹਾਂ, ਬਰਾਬਰ ਨਹੀਂ ਅਜੇ ਕੀਤੀਆਂ, ਕਰੀ ਜਾਂਦੀ।
ਆਹ ਵੇਖੋ, ਬਰਾਬਰ ਕਰਨੀ ਵੇਖੋ, ਮਾੜੀਆਂ ਮਾੜੀਆਂ ਕੱਢੀਆਂ ਨੇ। ਇੱਧਰਲੀ ਆ ਵੀ ਵੇਖੋ, ਇੱਧਰਲੀ ਵੇਖੋ, ਆਹ ਮਾੜੀਆਂ ਮਾੜੀਆਂ ਕੱਢੀਆਂ ਨੇ।
ਲਓ ਜੀ, ਦੋਵੇਂ ਕੰਨੀਆਂ ਤੁਸੀਂ ਆ ਵੇਖੋ, ਠੀਕ ਆ, ਚੱਕੀਆਂ ਨੇ ਬਰਾਬਰ ਅਜੇ ਕੀਤੀਆਂ ਨਹੀਂ ਗੀਆਂ।
ਹਾਂਜੀ।
ਬਾਕੀ ਦੂਜਾ ਸੂਆ ਇਹ ਵੈੜ ਆ, ਹਾਈਟ ਕੱਦ ਪੂਰਾ, ਠੀਕ ਆ ਜੀ।
ਪੂਰੇ ਵੱਡੇ ਤਾਂ ਨਿੱਗਰ ਚੱਡੇ ਦੀ ਫਿਰ ਵੇਖੋ।
13 12 13 13 14 ਇੱਥੇ ਕਿ ਜਿਹੜਾ ਹੁਣ ਬੋਲਾ ਮੰਨ ਕੇ
ਮੌਕੇ ਦਾ ਬੋਲਾ ਆ, ਆਪਾਂ ਮੌਕੇ ਵੀ ਜੀ 20 ਕਿਲੋ ਵਾਲੀ ਵੱਛੀ ਆ ਆਪਾਂ, ਪਰ ਮੌਕੇ ਦਾ ਦੱਸਣਾ ਆ।
ਆ, ਸਹੀ ਹੈ ਵੀਰ।
ਹਾਂਜੀ।
ਤੇ ਬਾਕੀ ਚੋਣ ਚਾਣ ਵੀ ਹੱਥੀ ਚਵਾਈ ਜਾਂ ਹਾਂ, ਮਾਲ ਜਿਹੜਾ ਮਾਲ ਦੋਸਤੋ ਜਿੰਨਾ ਵੀ ਹੈ ਬਿਲਕੁਲ ਰੁਕ ਦੇ ਨਾਲ ਮਿਲ ਜਾਂਦਾ, ਭਾਅ ਪੜਤਾ ਬਿਲਕੁਲ ਜਾਇਜ਼ ਜੈਨੂਅਨ, ਜਿੱਦਾਂ ਅੱਗੋਂ ਮਾਲ ਪੂਲਾ ਖਰੀਦਿਆ ਜਾਂਦਾ ਉਸ ਹਿਸਾਬ ਨਾਲ ਥੋੜੀ ਬਹੁਤੀ ਕਮਾਈ ਕਰਕੇ ਪਸ਼ੂ ਦਿੱਤਾ ਜਾਂਦਾ, ਠੀਕ ਹੈ ਜੀ।
ਉਹ ਤਾਂ ਗੱਲਾਂ ਹੀ ਛੱਡ ਦੋ ਉਹਦੇ। ਇਹ ਦੇਖੋ, ਪੂਰਾ ਥਣ ਵੀਰ ਜੀ ਮੋਈ ਦੇ। ਦੇਖੋ, ਠੀਕ ਹੈ ਜੀ।
ਆਹ ਕਰੋ ਚੈੱਕ।
ਇਹ ਨੀ ਵੀ ਥਣ ਛੋਟਾ, ਇਹ ਦੇਖੋ, ਪੂਰਾ ਮੋਟਾ ਥਣ ਹੈ ਜੀ।
ਲਓ ਜੀ,
ਥਣ ਜਵਾਬ ਸਵਾਲਾ ਵੀਰ ਜੀ ਕੋਈ ਨਹੀਂ ਲਾਮਾ, ਮਹਾਰਾਜ ਦੀ ਕਿਰਪਾ ਚਾਹੀਦੀ ਆ। ਇਹ ਨਹੀਂ ਕੋਈ ਭੈਣ ਭਰਾ ਚੋ ਕੇ ਨਾ ਕੋਈ ਆਖੂ ਵੀ ਜਾਂ ਭੂਰ ਮਾਰਦਾ ਜਾਂ ਕੋਈ ਵਿੰਗੀ ਟੇਢੀ ਧਾਰ ਆ।
ਹਾਂ
ਚੋਣ ਸੋਹਣਾ ਹੋਊਗਾ, ਗਾੜੀ ਪਸੰਦ ਆਪੋ ਆਪਣੀ ਭੈਣ ਭਰਾਵਾਂ ਦੀ।
ਇਹ ਸੰਧੂ ਸਾਹਿਬ ਅੱਗੇ ਉਹ ਆਪਣੇ ਵੱਡ ਵਡੇਰੇ ਆ ਦਿੰਦੇ ਨਾ, ਜਿਹੜਾ ਕੁਛ ਨਹੀਂ ਜਾਣਦਾ ਤੇ ਉਹ ਪਹਿਲਾਂ ਦੂਜਾ ਲੈ ਲਿਓ, ਪਹਿਲਾਂ ਨਹੀਂ ਲੈ ਲੈ ਜਿਹੜਾ ਕੁਛ ਨਹੀਂ ਜਾਣਦਾ। ਇਹ ਉਹ ਗੱਲ ਬਣੀ ਆ, ਡੰਗਰ ਸਾਰੇ ਨਵੇਂ ਆ, ਨਵੇਂ
ਆਹ ਬਿਲਕੁਲ ਨਵੇਂ
ਆ ਮਾਲ ਸਾਰਾ ਨਵਾਂ ਜੀ, ਨਵਾਂ ਜੀ।
ਡੰਗਰ ਦਾ ਵਾਧਾ ਹੈ। ਹਾਂਜੀ
ਚਲੋ ਮੂੰਹ ਦੰਦਾਂ ਦੇ ਵਿੱਚ ਅਜੇ।
ਬਾਕੀ ਭਾਅ ਬਹੁਤ ਛੋਟੇ ਆ।
ਹਾਂਜੀ, ਦੰਦਾਂ ਹਾਂ।
ਤੇ ਸਤਨਾਮ ਇਹ ਦੇ ਕਿੰਨੇ ਦੀ ਦਵਾਂਗੇ ਆਪਾਂ ਅੱਜ?
ਇਹ ਵੀਰ ਜੀ ਵੱਛੀ ਵੱਡੀ ਵੱਡੀ ਕਰਕੇ ਤੇ ਭਾਵੇਂ 60 62 ਹੀ ਮੰਗ ਲਈਏ, ਇਹ ਆਪਾਂ ਦੇ ਦਾਂਗੇ, ਰੋਕਣੇ ਵੱਛੀ ਦੇ ਦਾਂਗੇ, 56 ਦੀ ਦੇ ਦਾਂਗੇ ਜੀ।
ਆਹ ਆਹ 56 ਦੀ,
ਆਹ 56 ਦੇ ਦਾਂਗੇ, ਕੋਈ ਗੱਲ ਨੀ।
ਪੰਜਾਬ ਦੀ ਕਰਕੇ ਮੋਟਰ ਨਹੀਂ, ਇਹ ਦੇ ਦਾਂਗੇ ਤਿੰਨ ਹੋਰ ਇਹਦੇ ਵਿੱਚੋਂ ਵੀ ਸੰਧੂ ਸਾਹਿਬ ਛੱਡ ਦਾਂਗੇ 3000 ਰੁਪਇਆ ਇਹਦੇ ਵਿੱਚੋਂ,
ਵੱਛੀ 20 ਕਿਲੋ ਵਾਲੀ ਵੀਰ ਜੀ। ਨਹੀਂ ਜੀ, ਜੀ ਹੁਣ ਨਾ ਇਹ ਤੋਂ ਨਾ ਜਾ
53 ਦੀ, 52,
ਚਾਰ ਹੀ ਛੱਡ ਦਾਂਗੇ ਕਿ ਹਾਂ ਬਿਲਕੁਲ
ਕਿਹਨੂੰ ਤੁਰ ਪਿਆ ਵਾਂ।
ਆਉਂਦਾ ਜਾਂ ਥੱਲੇ
ਠੀਕ ਹੈ। ਸਗਨਾਂ ਵਾਲਾ ਕੰਮ ਹੀ ਕਰ ਦਈਏ, 51,000 ਦੀ ਦੇ ਦਾਂਗੇ।
ਲੈ
ਲੈ।
ਹਾਂ, ਹੁਣ ਨਹੀਂ ਇਹਨੂੰ ਘੱਟ ਕਰਨਾ,
ਸਗਨ ਸਕੀਮ, ਸਗਨ ਸਕੀਮ,
ਸਰ
ਸਗਨ ਸਕੀਮ ਹੀ ਐਵੇਂ ਹੀ ਕਰਾਂ।
ਚਲੋ 51,000 ਦੀ।
ਕਰ ਸਗਰ ਸਗਰ
ਲੋਕਾਂ ਨੂੰ ਤੇ ਮਿਲਦੀ ਨਹੀਂ ਕਿ ਬਾਲ ਭਰੀ ਫਿਰਦੇ ਯੱਬ ਨੂੰ ਬੜੇ ਆ ਤੇ ਇਸ ਤਰ੍ਹਾਂ ਹੀ ਆਫਰ ਕਰਦੇ ਆ ਸਗਨ ਸਕੀਮ ਵਾਲੇ ਸਿੱਧੇ।
ਹਾਂ ਚਲੋ ਸਹੀ ਹੈ, ਸਹੀ ਹੈ। ਲਓ ਵੀ ਭਰਾਵੋ, ਨਾਲ ਦੀ ਨਾਲ ਸਗਨ ਸਕੀਮ ਲਾਸਟ ਤੇ ਵੈੜ ਤੁਹਾਨੂੰ ਦਿਖਾਤੀ ਹੈ, 51,000 ਦੇ ਵਿੱਚ ਮਿਲ ਜੂਗੀ।
ਪੂਰੀ ਚੰਗੀ ਵੱਛੀ ਤੇ ਪੂਰੇ ਨਿੱਗਰ ਲੇਵੇ ਦੀ ਵੱਛੀ।
ਤੇ ਬਾਕੀ ਮੱਛੀ ਚੰਗੀ ਆ, ਚੰਗੀ ਸੇਵਾ ਤੇ 20 ਲੀਟਰ ਨੂੰ ਆਂਦਾ ਕੁਛ ਨਹੀਂ, ਆਂਦਾ ਕੁਛ ਨਹੀਂ, ਵੱਡੀ ਆ।
ਹਾਂ, 20 ਕਿਲੋ ਵੱਛੀ ਦੁੱਧ ਵੀਰ ਜੀ ਆਰਾਮ ਨਾਲ ਚਵਾ ਦੂਗੀ। ਚਲੋ ਦੇ ਦੇਣੀ ਇਹਨੇ ਆਸਤਾ ਵਾ, ਵੱਛੀ 20 ਕਿਲੋ ਦੁੱਧ ਨਾਲ ਚਵਾਵੇ ਤੇ ਫਿਰ ਕੀ ਫਾਇਦਾ ਏਡੇ ਕੱਦ ਦਾ।
ਲਓ ਜੀ, ਬਹੁਤ ਖੂਬਸੂਰਤ ਆ, ਨਾਲੇ ਬੱਚਿਆਂ ਦੇ ਨਾਲ ਨਾੜੂ ਵੀ ਆ। ਠੀਕ ਆ, ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਜੇ ਬੌਲੇ ਬੂਲੇ ਤੋਂ ਅਜੇ ਬਾਹਰ ਹੀ ਆਉਂਦੇ।
ਚੱਲਿਆ ਬੱਚੇ ਨੂੰ ਆ ਜੀ ਧਰਮ ਨਾਲ।
ਤੇ ਇਹ ਅੱਜ ਐਨੀਮਲ ਨੇ ਵੀਰ ਸਤਨਾਮ ਦੇ ਕੋਲ ਟੋਟਲ 7। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।